ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੋਂ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਵਾਸਤੂ ਸ਼ਾਸਤਰ ਨੂੰ ਲੈ ਕੇ। ਵਾਸਤੂ ਕਿੰਨਾ ਕੁ ਜ਼ਰੂਰੀ ਹੈ ਘਰ ਦੇ ਵਿੱਚ, ਵਾਸਤੂ ਦੇ ਅਨੁਸਾਰ ਕਿਸ ਤਰ੍ਹਾਂ ਦੇ ਨਾਲ ਤੁਸੀਂ ਸਮੱਸਿਆਵਾਂ ਦੂਰ ਕਰ ਸਕਦੇ ਹੋ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈ ਉਹ ਤੋਂ ਕਿਵੇਂ ਤੁਸੀਂ ਛੁਟਕਾਰਾ ਪਾ ਸਕਦੇ ਹੋ, ਇਸ ਦੇ ਬਾਰੇ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਜਾਵੇਗੀ। ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਇੱਕ ਵਾਰ ਫਿਰ ਤੋਂ ਸਟੂਡੀਓ ਦੇ ਵਿੱਚ Monika Gupta ਜੀ ਮੌਜੂਦ ਨੇ, ਜੋ ਕਿ ਵਾਸਤੂ ਆਚਾਰਿਆ ਤੇ ਐਸਟ੍ਰੋਲੋਜਰ ਮਾਹਰ ਨੇ। ਇਹਨਾਂ ਦੇ ਵੱਲੋਂ ਪਿਛਲੇ ਕਈ ਸਾਲਾਂ ਤੋਂ ਜਿਹੜੀ ਸਟੱਡੀ ਵੀ ਕੀਤੀ ਗਈ ਹੈ ਤੇ ਪ੍ਰੈਕਟਿਸ ਵੀ ਇਹਨਾਂ ਨੂੰ ਲੰਬਾ ਸਮਾਂ ਹੋ ਚੁੱਕਿਆ ਹੈ ਤੇ ਕਾਫੀ ਪੋਜ਼ਿਟਿਵ ਰਿਜ਼ਲਟਸ ਨੇ ਜਿਹੜੇ ਉਹ ਸੁਣਨ ਨੂੰ ਵੀ ਮਿਲਦੇ ਨੇ। ਤੇ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ Monika Gupta ਜੀ ਦੇ ਨਾਲ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਬੜੀਆ ਜੀ।
ਜੀ। ਤੇ ਮੈਮ, ਜਿਵੇਂ ਕਿ ਆਪਾਂ ਪਿਛਲੇ ਵੀ ਕਈ ਪ੍ਰੋਗਰਾਮਸ ਦੇ ਵਿੱਚ ਗੱਲਬਾਤ ਕੀਤੀ ਹੈ ਵਾਸਤੂ ਸ਼ਾਸਤਰ ਦੇ ਬਾਰੇ, ਤਾਂ ਕਾਫੀ ਜਿਹੜੇ ਨਵੇਂ ਦਰਸ਼ਕ ਜੁੜੇ ਹੋਣਗੇ, ਮੈਂ ਚਾਹੂੰਗੀ ਉਹਨਾਂ ਨੂੰ ਇੱਕ ਵਾਰੀ ਤੁਸੀਂ ਇੰਟਰੋਡਿਊਸ ਕਰਾ ਦਿਓ ਕਿ ਵਾਸਤੂ ਹੈ ਜਿਹੜਾ ਹੁੰਦਾ ਕੀ ਹੈ ਤੇ ਕੀ ਇਹਨੂੰ ਆਪਾਂ ਸਾਇੰਸ ਵੀ ਕਹਿ ਸਕਦੇ ਹਾਂ?
ਹਾਂਜੀ, ਬਿਲਕੁਲ, ਹੰਡਰਡ ਪਰਸੈਂਟ ਵਾਸਤੂ ਇੱਕ ਸਾਇੰਸ ਹੈ ਔਰ ਬਿਲਕੁਲ ਜਿਹੜੀ ਇਹਦੀ ਸਟੱਡੀਜ਼ ਵੀ ਹੈਗੀਆਂ ਉਹ ਪੂਰੀ ਸਾਇੰਸ ਬੇਸਡ ਹੀ ਹੈ, ਕਿਉਂਕਿ ਸਾਇੰਸ ਕੀ ਹੁੰਦਾ ਕਿ ਜਿਹੜਾ ਅਸੀਂ ਕੋਈ ਵੀ ਪ੍ਰੈਕਟੀਕਲ ਕਰ ਲਿਆ, ਰਾਈਟ, ਉਹਦੇ ਜੋ ਰਿਜ਼ਲਟਸ ਆ ਰਹੇ ਹੈ, ਤਾਂ that is science.
ਹੂੰ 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 ਹੂੰ
ਉਹ ਕੋਈ ਵੀ ਮਤਲਬ ਪ੍ਰਿੰਸੀਪਲ ਹੈ, ਉਹਨੂੰ ਸਾਇੰਸ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ ਹੈ ਕਿ this is proved, ਤਾਂ ਪ੍ਰੂਵਡ ਹੈ ਕਿ ਐਕਸਪੈਰੀਮੈਂਟਸ ਕੀਤੇ, ਐਕਸਪੈਰੀਮੈਂਟਸ ਜੋ ਰਿਜ਼ਲਟਸ ਆਏ ਤਾਂ ਸਾਇੰਸ ਹੋ ਜਾਂਦੀ ਹੈ।
ਹੂੰ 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 ਹੂੰ
ਤਾਂ ਵਾਸਤੂ ਦੇ ਵਿੱਚ ਵੀ ਸਾਇੰਸ ਹੈ, ਐਸਟ੍ਰੋਲੋਜੀ ਵੀ ਸਾਇੰਸ ਹੈ ਕਿ ਜਿੰਨੇ ਵੀ ਅਸੀਂ ਐਕਸਪੈਰੀਮੈਂਟਸ ਕਰਦੇ ਹਾਂ, ਜੋ ਵੀ ਸਾਡੇ ਕੋਲ ਜਿੰਨੀ ਵੀ ਮਤਲਬ ਕੇਸ ਸਟੱਡੀਜ਼ ਆਉਂਦੀਆਂ ਔਰ ਅਸੀਂ ਜੋ ਵੀ ਜਿੰਨੇ ਵੀ ਕੇਸਿਸ ਕਰਦੇ ਹਾਂ, ਤਾਂ ਉਹਦੇ ਜਿਹੜੇ ਰਿਜ਼ਲਟ ਉਹ ਰਿਪੀਟਡਲੀ ਸੇਮ ਆਉਂਦੇ ਆ।
ਜੀ। ਹੂੰ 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 ਜੀ।
ਜਿਸ ਤਰ੍ਹਾਂ ਅਸੀਂ ਅੱਜ ਵੀ ਮੈਂ ਸੋਚ ਕੇ ਆਈ ਸੀ ਕਿ ਕਿਚਨ ਦਾ ਅਸੀਂ ਕੁਝ ਥੋੜਾ ਬਹੁਤਾ ਕਵਰ ਕਰਾਂਗੇ, ਤਾਂ ਉਹਦੇ 'ਚ ਤੁਹਾਨੂੰ ਪਤਾ ਚੱਲੇਗਾ ਔਰ ਤੁਸੀਂ ਉਹਨਾਂ ਰਿਲੇਟ ਕਰ ਸਕਦੇ ਹੋ ਆਪਣੇ ਆਪ ਹੀ ਕਿ ਸਾਡੀ ਕਿਚਨ ਇਸ ਡਾਇਰੈਕਸ਼ਨ 'ਚ ਹੈਗੀ ਹੈ ਤਾਂ ਸਾਨੂੰ ਇਹ ਪ੍ਰੋਬਲਮਸ ਵਾਕਈ ਲਾਈਫ 'ਚ ਅਸੀਂ ਫੇਸ ਕਰ ਰਹੇ ਹਾਂ।
ਹੂੰ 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 ਬਿਲਕੁਲ ਮੈਮ, ਕਿਚਨ ਦੀ ਤੁਸੀਂ ਗੱਲ ਕੀਤੀ ਨਾ, ਬਹੁਤ ਲੋਕਾਂ ਨੂੰ ਇਹੀ ਵਹਿਮ ਹੁੰਦਾ ਕਿ ਕਿਚਨ ਦੇ ਵਿੱਚ ਜਿਵੇਂ ਖਾਣਾ ਬਣਦਾ ਹਨਾ, ਉਹੀ ਖਾਂਦੇ ਆ, ਤਾਂ ਉਹਦਾ ਬਹੁਤ ਵਹਿਮ ਰਹਿੰਦਾ ਕਿ ਕਿਚਨ ਕਿਸ ਡਾਇਰੈਕਸ਼ਨ ਦੇ ਵਿੱਚ ਹੋਣੀ ਚਾਹੀਦੀ ਹੈ। ਤਾਂ ਬਿਲਕੁਲ ਅੱਜ ਤੁਸੀਂ ਕਿਚਨ ਦੇ ਬਾਰੇ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਦਿਵੋ।
ਹਾਂਜੀ, ਅ ਪਹਿਲਾਂ ਥੋੜਾ ਜਿਹਾ ਮੈਂ ਇੱਕ ਵਾਰੀ ਸੈਂਟਰ ਦੱਸ ਦਿੰਦੀ ਹਾਂ ਦੁਬਾਰਾ ਤੋਂ, ਕਿ ਜਿਹੜੇ ਨਏ ਸਾਡੇ ਨਾਲ ਜੁੜੇ ਆ ਉਹਨਾਂ ਨੂੰ ਪਤਾ ਨਹੀਂ ਹੋਏਗਾ ਕਿ ਸੈਂਟਰ ਕਿੱਦਾਂ ਨਿਕਾਲਣਾ, ਤਾਂ ਜੋ ਫਿਰ ਤੁਸੀਂ ਡਾਇਰੈਕਸ਼ਨਸ ਨੂੰ ਹੈ ਉਹ ਦੇਖ ਪਾਓਗੇ।
ਹੂੰ ਜੀ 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 ਜੀ। ਹੂੰ ਹੂੰ
ਸਕਰੀਨ ਤੇ ਵੀ ਤੁਹਾਡੇ ਕੋਲ ਆ ਜਾਏਗਾ ਕਿ ਸੈਂਟਰ ਕਿਸ ਤਰ੍ਹਾਂ ਅਸੀਂ ਨਿਕਾਲਣਾ ਹੈ।
ਹੂੰ
ਤਾਂ ਉਹਦੇ 'ਚ ਕੀ ਕਰਨਾ ਕਿ ਅਸੀਂ ਆਪਣਾ ਜਿਹੜਾ ਘਰ ਦਾ ਇੱਕ ਅਪਰੋਕਸੀਮੇਟ ਆਪ ਆਈਡੀਆ ਲੈ ਲਓ, ਮਤਲਬ ਹੌਰੀਜ਼ੌਂਟਲੀ ਐਂਡ ਵਰਟੀਕਲੀ, ਔਰ ਉਹਦੇ ਵਿੱਚ ਸੈਂਟਰ 'ਚ ਤੁਸੀਂ ਖੜੇ ਹੋ ਜਾਓ ਔਰ ਕੰਪਸ ਲੈ ਲਓ ਆਪਣੇ ਹੱਥ 'ਚ, ਔਰ ਫਿਰ ਉਹ ਕੰਪਸ ਨੂੰ ਆਪ ਇੱਕ ਵਾਰੀ ਬਸ ਇਹ ਚੈੱਕ ਕਰ ਲਓ ਕਿ ਤੁਹਾਡੇ ਕੋਲ ਕੋਈ ਮੋਬਾਈਲਸ ਨਾ ਹੋਣ, ਕੋਈ ਬਹੁਤ ਜ਼ਿਆਦਾ ਆਇਰਨ ਵਾਲੀਆਂ ਚੀਜ਼ਾਂ ਨਾ ਪਈਆਂ ਹੋਣ, ਤਾਂ ਜੋ ਸੈਂਟਰ ਦੀ ਜਿਹੜੀ ਕੰਪਸ ਦੀ ਰੀਡਿੰਗ ਹੈ ਉਹ ਪ੍ਰੋਪਰ ਆ ਜਾਏ। ਆਪਣੇ ਫੋਨ ਤੇ ਵੀ ਕੰਪਸ ਨਿਕਾਲ ਸਕਦੇ ਹੋ ਔਰ ਉਹਦਾ ਖੜੇ ਹੋ ਕੇ ਇੱਕ ਵਾਲ ਤੋਂ ਫੇਸਿੰਗ ਕਰਕੇ ਤੁਸੀਂ ਉਹਨੂੰ ਚੈੱਕ ਕਰੋ ਕਿ ਤੁਹਾਡਾ ਨਾਰਥ ਕਿੱਧਰ ਹੈ, ਤਾਂ ਤੁਹਾਨੂੰ ਆਈਡੀਆ ਹੋ ਜਾਏਗਾ ਕਿ ਤੁਹਾਡੀ ਜਿਹੜੀ ਕਿਚਨ ਹੈਗੀ ਹੈ ਉਹ ਕਿਸ ਡਾਇਰੈਕਸ਼ਨ 'ਚ ਆ ਰਹੀ ਹੈ ਅਕੋਰਡਿੰਗ ਟੂ the compass. ਮੰਨ ਲਓ ਨਾਰਥ ਵੱਲ ਆ ਰਹੀ ਹੈ, ਸਾਊਥ ਵੱਲ ਆ ਰਹੀ ਹੈ, ਵੈਸਟ ਆ ਰਹੀ ਹੈ, ਈਸਟ ਆ ਰਹੀ ਹੈ, ਤਾਂ ਤੁਸੀਂ ਉਹ ਚੈੱਕ ਕਰ ਸਕਦੇ ਹੋ ਪ੍ਰੋਪਰਲੀ।
ਔਰ ਫਿਰ ਜਿਹੜੀ ਵੀ ਅੱਜ ਅਸੀਂ ਡਿਸਕਸ਼ਨ ਕਰਾਂਗੇ ਔਰ ਜੋ ਵੀ ਰੈਮੇਡੀਜ਼ ਦਵਾਂਗੇ, ਤੁਸੀਂ ਉਹਨਾਂ ਨੂੰ ਰਿਲੇਟ ਕਰ ਸਕਦੇ ਹੋ ਆਪਣੀ ਲਾਈਫ ਦੇ ਨਾਲ ਕਿ ਵਾਕਈ ਤੁਹਾਡੀ ਕਿਚਨ ਉੱਥੇ ਹੈਗੀ ਹੈ, ਤੁਹਾਨੂੰ ਉਹ ਇਸ਼ੂਜ਼ ਆ ਰਹੇ ਆ ਲਾਈਫ 'ਚ ਕਿ ਨਹੀਂ ਆ ਰਹੇ ਹੈ। ਅਗਰ ਆ ਰਹੇ ਹੈ ਤਾਂ ਅਸੀਂ ਰੈਮੇਡੀ ਵੀ ਨਾਲ ਦੱਸ ਦਾਂਗੇ ਤੇ ਤੁਸੀਂ ਉਹ ਰੈਮੇਡੀ ਵੀ ਆਪਣੀ ਲਾਈਫ 'ਚ ਕਰ ਲੈਣਾ।
ਓਕੇ, ਤੇ ਮੈਮ ਜਿਵੇਂ ਕਿ ਡਾਇਰੈਕਸ਼ਨਸ ਹੁੰਦੀਆਂ ਨੇ ਨਾਰਥ, ਸਾਊਥ, ਈਸਟ, ਵੈਸਟ, ਤਾਂ ਉਹਨਾਂ ਨੂੰ ਲੈ ਕੇ ਕੀ ਦੱਸਣਾ ਚਾਹੋਗੇ ਕਿ ਕਿਹੜੀ ਡਾਇਰੈਕਸ਼ਨ, ਦਿਸ਼ਾ ਦੇ ਵੱਲ ਹੈ ਜਿਹੜਾ ਕਿਚਨ ਦਾ ਗੇਟ ਹੋਣਾ ਚਾਹੀਦਾ ਆ?
ਐਕਚੁਅਲੀ ਗੇਟ ਦਾ ਇੰਨਾ ਨਹੀਂ ਰਿਲੇਟ ਕਰਦਾ ਕਿ ਗੇਟ ਕਿੱਧਰ ਹੋਣਾ ਚਾਹੀਦਾ।
ਹੂੰ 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 ਓਕੇ।
ਮੇਨਲੀ ਇਹ ਹੈਗਾ ਕਿ ਕਿਚਨ ਸਾਡੀ ਕਿਸ ਡਾਇਰੈਕਸ਼ਨ 'ਚ ਆ ਰਹੀ ਹੈ।
ਓਕੇ।
ਤਾਂ ਕਿਚਨ ਵਿੱਚ ਵੀ ਜਿਹੜਾ ਅਸੀਂ ਮੇਨ ਮੰਨਦੇ ਹਾਂ, that is ਫਾਇਰ ਐਲੀਮੈਂਟ, ਕਿਉਂਕਿ ਕਿਚਨ ਨੂੰ ਅਸੀਂ ਫਾਇਰ ਨਾਲ ਰਿਲੇਟ ਕਰਦੇ ਹਾਂ ਔਰ ਸਾਡੇ ਮਤਲਬ ਆਲ ਓਵਰ ਅਗਨੀ ਨੂੰ ਬਹੁਤ ਜ਼ਿਆਦਾ ਇੰਪੋਰਟੈਂਸ ਦਿੱਤੀ ਗਈ ਹੈ।
ਹੂੰ ਹੂੰ ਜੀ। ਹੂੰ ਹੂੰ ਹੂੰ
ਜਿਸ ਤਰ੍ਹਾਂ ਕੋਈ ਹਵਨ ਹੁੰਦਾ ਹੈ ਕਿਤੇ ਵੀ, ਮਤਲਬ ਕੁਝ ਵੀ ਅਸੀਂ ਕਰਦੇ ਹਾਂ ਤਾਂ ਅਗਨੀ ਪ੍ਰਜਵਲਿਤ ਹੁੰਦੀ ਹੁੰਦੀ ਹੈ।
ਜੀ। ਹੂੰ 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 ਜੀ।
ਅਸੀਂ ਕੋਈ ਪਾਠ ਪੂਜਾ ਕਰਦੇ ਹਾਂ ਤਾਂ ਵੀ ਅਸੀਂ ਅਗਨੀ ਜੋਤ ਜਲਾ ਕੇ ਕਰਦੇ ਹਾਂ।
ਹੂੰ ਬਿਲਕੁਲ। ਹੂੰ
ਤਾਂ ਜਿਹੜਾ ਫਾਇਰ ਐਲੀਮੈਂਟ ਉਹਦਾ ਬੈਲੈਂਸ ਹੋਣਾ ਔਰ ਫਾਇਰ ਐਲੀਮੈਂਟ ਘਰ 'ਚ ਪ੍ਰੋਪਰ ਡਾਇਰੈਕਸ਼ਨ 'ਚ ਹੋਣਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ।
ਹੂੰ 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 ਓਕੇ।
ਪਰ ਉਹੀ ਜਿਸ ਤਰ੍ਹਾਂ ਅਸੀਂ ਪਿਛਲੀ ਵਾਰ ਵੀ ਡਿਸਕਸ ਕਰ ਰਹੇ ਸੀ ਕਿ ਅੱਜ ਕੱਲ੍ਹ ਸਾਨੂੰ ਬਣੇ ਬਣਾਏ ਘਰ ਮਿਲਦੇ ਆ ਔਰ ਸਾਨੂੰ ਕੁਝ ਪਸੰਦ ਆ ਰਿਹਾ, ਤਾਂ ਕਈ ਵਾਰੀ ਸਾਡਾ ਬਜਟ ਔਰ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਹੁੰਦੀਆਂ ਕਿ ਸਾਨੂੰ ਸਿਲੈਕਟ ਕਰਨਾ ਪੈਂਦਾ, ਤਾਂ ਉਸ ਤੋਂ ਬਾਅਦ ਅਸੀਂ ਸਿਰਫ ਰੈਮੇਡੀਜ਼ ਹੀ ਕਰ ਸਕਦੇ ਹਾਂ।
ਹੂੰ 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 ਜੀ ਜੀ ਜੀ। ਹੂੰ ਜੀ। ਹੂੰ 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 ਓਕੇ।
ਤਾਂ ਫਾਇਰ ਐਲੀਮੈਂਟ ਨੂੰ ਬੈਲੈਂਸ ਕਰਨਾ ਔਰ ਫਾਇਰ ਐਲੀਮੈਂਟ ਅਗਰ ਆਪਣੀ ਪ੍ਰੋਪਰ ਡਾਇਰੈਕਸ਼ਨ 'ਚ ਹੈਗਾ ਵੀ ਹੈ ਔਰ ਸਟਿਲ ਤੁਹਾਨੂੰ ਪ੍ਰੋਬਲਮਸ ਆ ਰਹੀਆਂ ਆਪਣੀ ਲਾਈਫ 'ਚ, ਤਾਂ ਉਹਦੇ ਲਈ ਵੀ ਅਸੀਂ ਉਹ ਰੈਮੇਡੀਜ਼ ਦਵਾਂਗੀ ਮੈਂ ਤੁਹਾਨੂੰ ਕਿ ਇਹ ਵਾਲੀਆਂ ਰੈਮੇਡੀਜ਼ ਆਪ ਕਰ ਲਓ ਤਾਂ ਜੋ ਜਿਹੜੀਆਂ ਵੀ ਪ੍ਰੋਬਲਮ ਤੁਹਾਡੀ ਲਾਈਫ 'ਚ ਆ ਰਹੀਆਂ ਉਹ ਨਹੀਂ ਹੋਗੀਆਂ।
ਹੂੰ ਹੂੰ
ਸਭ ਸੇ ਇੰਪੋਰਟੈਂਟ ਹੈ ਕੈਸ਼ ਨਾਲ ਰਿਲੇਟਡ ਪ੍ਰੋਬਲਮਸ ਆ ਰਹੀਆਂ ਆਪ ਨੂੰ, ਕਿਉਂਕਿ ਫਾਇਰ ਜਿਹੜਾ ਉਹ ਕੈਸ਼ ਨਾਲ ਰਿਲੇਟਡ, ਪਾਵਰ, ਕੌਨਫੀਡੈਂਸ, ਇਹ ਸਭ ਕੁਝ ਤੁਹਾਡੀ ਲਾਈਫ 'ਚ ਫਾਇਰ ਐਲੀਮੈਂਟ ਹੀ ਦਿੰਦਾ ਹੈ।
ਹੂੰ
ਔਰ ਅਗਰ ਫਾਇਰ ਐਲੀਮੈਂਟ ਡਿਸਟਰਬ ਹੋ ਗਿਆ ਤਾਂ ਇਹਦੇ ਨਾਲ ਰਿਲੇਟਡ ਸਾਰੀਆਂ ਪ੍ਰੋਬਲਮਸ ਤੁਹਾਨੂੰ ਤੁਹਾਡੀ ਲਾਈਫ 'ਚ ਆਊਗੀ।
ਹੂੰ ਜੀ। ਤੇ ਮੈਮ ਜਿਵੇਂ ਤੁਸੀਂ ਦੱਸਿਆ ਕਿ ਅੱਜ ਕੱਲ੍ਹ ਰੈਡੀਮੇਡ ਘਰ ਹੁੰਦੇ ਨੇ, ਤਾਂ ਉਸ ਤੋਂ ਬਾਅਦ ਜਦੋਂ ਅ, ਜਿਹੜੀ ਦਿਸ਼ਾ ਆ ਉਹ ਪ੍ਰੋਪਰ ਨਹੀਂ ਹੈਗੀ, ਜਿਵੇਂ ਤੁਸੀਂ ਅੱਗ ਦੀ ਗੱਲ ਕੀਤੀ ਹੈ, ਤਾਂ ਭੰਨ ਤੋੜ ਕਰਨ ਦੀ ਲੋੜ ਨਹੀਂ ਹੁੰਦੀ ਹੈਗੀ ਕਿ ਰੈਮੀਡੀਜ਼ ਨਾਲ ਹੀ ਠੀਕ ਹੋ ਜਾਂਦਾ?
ਹਾਂਜੀ ਹਾਂਜੀ ਰੈਮੇਡੀਜ਼ ਨਾਲ ਠੀਕ ਹੋ ਜਾਏਗਾ ਸਾਰਾ।
ਓਕੇ।
ਮਤਲਬ ਸਾਨੂੰ ਕੁਝ ਵੀ ਤੋੜ, ਸਾਡਾ ਜਿਹੜਾ ਵਾਸਤੂ ਹੈਗਾ ਉਹਦਾ ਬੇਸਿਕ ਹੀ ਹੈਗਾ, ਕਿਉਂਕਿ ਬਹੁਤ ਸਾਰੇ ਲੋਕ ਵਾਸਤੂ 'ਚ ਇਸ ਲਈ ਨਹੀਂ ਜਾਂਦੇ, ਉਹਨਾਂ ਨੂੰ ਲੱਗਦਾ ਜੇ ਵਾਸਤੂ ਕਰਨਾ ਹੈ ਤਾਂ ਵਾਸਤੂ ਜਿਹੜਾ ਵੀ ਬੰਦਾ ਹੋਏਗਾ ਉਹਨੇ ਸਾਨੂੰ ਦੱਸ ਦੇਣਾ ਕਿ ਤੁਸੀਂ ਤੋੜ ਫੋੜ ਕਰੋ ਜੀ, ਇੱਧਰੋਂ ਇਹ ਚੀਜ਼ਾਂ ਇੱਧਰੋਂ ਮੂਵ ਕਰਕੇ ਇੱਧਰ ਹਟਾਓ।
ਹੂੰ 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 ਓਕੇ। ਹੂੰ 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 ਜੀ ਜੀ ਜੀ। ਹੂੰ ਹੂੰ ਹੂੰ
ਪਰ ਇਦਾਂ ਦਾ ਕੁਝ ਨਹੀਂ, ਬਹੁਤ ਸਿੰਪਲ ਰੈਮੇਡੀਜ਼ ਨਾਲ ਹੀ ਆਪ ਸੋਲਿਊਸ਼ਨਸ ਲੈ ਸਕਦੇ ਹੋ।
ਓਕੇ। ਓਕੇ।
ਮਤਲਬ ਇਵਨ ਬੇਸਿਕ ਵਾਸਤੂ ਤੱਕ ਤੋਂ ਜਿੱਦਾਂ ਹੀ ਅਸੀਂ ਡਿਸਕਸ਼ਨਸ ਕਰਾਂਗੇ ਤਾਂ ਹਰ ਬੰਦਾ ਆਪਣਾ ਬੇਸਿਕ ਵਾਸਤੂ ਠੀਕ ਕਰ ਸਕਦਾ।
ਹੂੰ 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 ਓਕੇ।
ਥੋੜੀ ਜਿਹੀ ਕਿਤੇ ਨਾ ਕਿਤੇ, ਕਿਉਂਕਿ ਇਹ ਹੁੰਦਾ ਕੀ ਹੈ ਕਿ ਜਿਸ ਤਰ੍ਹਾਂ ਨਕਸ਼ਾ ਤੁਹਾਡੇ ਲੱਗਿਆ ਤੇ ਜਿਹੜਾ ਸੈਂਟਰ ਅਸੀਂ ਉਹਦੇ ਚ ਮਾਰਕ ਕੀਤਾ, ਤੁਸੀਂ ਦੇਖੋਗੇ ਕਿ ਕੋਈ ਡਾਇਰੈਕਸ਼ਨ ਜਿਹੜੀ ਉਹ ਕੰਪਲੀਟ ਆ ਰਹੀ ਹੈ, ਕੋਈ ਡਾਇਰੈਕਸ਼ਨ ਜਿਹੜੀ ਉਹ ਕੱਟੀ ਹੋਈ ਹੈ।
ਹੂੰ ਹੂੰ ਹੂੰ
ਤਾਂ ਉੱਥੇ ਥੋੜਾ ਜਿਹਾ ਵਾਸਤੂ ਵਾਲੇ ਬੰਦੇ ਦਾ ਵਿੱਚ ਹੋਣਾ ਜ਼ਰੂਰੀ ਹੈ ਕਿ ਤੁਹਾਨੂੰ ਦੱਸ ਪਾਏ ਕਿ ਇਹ ਜ਼ੋਨ ਸਾਡੀ ਜਿਹੜੀ ਇਹ ਕੱਟ ਹੋ ਗਈ ਹੈ, ਇਹਨੂੰ ਅਸੀਂ ਹੁਣ ਬੈਲੈਂਸ ਕਿੱਦਾਂ ਕਰਨਾ, ਕਿਉਂਕਿ ਹੈ ਤਾਂ ਐਨਰਜੀ ਹੀ ਬੈਲੈਂਸ ਕਰਨੀ ਹੈ ਨਾ ਅਲਟੀਮੇਟਲੀ।
ਹੂੰ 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 ਓਕੇ। ਤੇ ਮੈਮ ਜੀ ਜੀ ਬਿਲਕੁਲ। ਤੇ ਰੈਮੀਡੀਜ਼ ਦੀ ਆਪਾਂ ਜ਼ਰੂਰ ਗੱਲ ਕਰਾਂਗੇ, ਪਰ ਉਸ ਤੋਂ ਪਹਿਲਾਂ ਮੈਂ ਚਾਹੂੰਗੀ ਕਿ ਡਾਇਰੈਕਸ਼ਨ, ਜਿਵੇਂ ਤੁਸੀਂ ਸੈਂਟਰ ਡਾਇਰੈਕਸ਼ਨ ਦੱਸਿਆ, ਤੇ ਜਿਹੜੀਆਂ ਬਾਕੀ ਡਾਇਰੈਕਸ਼ਨਸ ਹੁੰਦੀਆਂ ਨੇ ਉਹ ਕਿਵੇਂ ਫਾਈਂਡ ਕਰ ਸਕਦੇ ਆ? ਮੈਂ ਪਿਛਲੇ ਪ੍ਰੋਗਰਾਮ 'ਚ ਵੀ ਗੱਲਬਾਤ ਕੀਤੀ ਸੀ, ਕਿਉਂਕਿ ਕਾਫੀ ਲੋਕਾਂ ਨੂੰ, ਜਿਵੇਂ ਮੈਨੂੰ ਵੀ ਆ, ਮੈਨੂੰ ਨਹੀਂ ਪਤਾ ਲੱਗਦੀਆਂ ਡਾਇਰੈਕਸ਼ਨਸ ਜਲਦੀ, ਤਾਂ ਉਹ ਕਿਵੇਂ ਫਾਈਂਡ ਆਊਟ ਕਰ ਸਕਦੇ ਨੇ?
ਜਿਸ ਤਰ੍ਹਾਂ ਅਸੀਂ ਹੁਣ ਮੈਂ ਤੁਹਾਨੂੰ ਸੈਂਟਰ ਮਾਰਕ ਕਰਕੇ ਦਿੱਤਾ, ਸੈਂਟਰ ਦੇ ਵਿੱਚ ਅਸੀਂ ਆਪਣਾ ਕੰਪਸ ਲੈ ਕੇ ਖੜਾ ਹੋ ਜਾਂਗੇ ਤਾਂ ਸਾਨੂੰ ਪਤਾ ਚੱਲ ਜਾਊਗਾ ਬਿਲਕੁਲ ਸਾਡੇ ਸਾਹਮਣੇ ਨਾਰਥ ਹੈ।
ਹੂੰ ਹੂੰ ਹੂੰ
ਤਾਂ ਨਾਰਥ ਮੋਸਟਲੀ ਕੰਪਸ 'ਚ ਯੈਲੋ ਜਾਂ ਰੈੱਡ ਜਾਂ ਗ੍ਰੀਨ ਮਾਰਕਡ ਹੁੰਦਾ ਹੀ ਹੈ, ਤਾਂ ਉੱਥੋਂ ਤੁਹਾਨੂੰ ਪਤਾ ਚੱਲ ਜਾਣਾ ਹੈ ਕਿ ਇਹ ਸਾਡਾ ਨਾਰਥ ਹੈ। ਤਾਂ ਉਸ ਤੋਂ ਬਾਅਦ ਨਾਰਥ ਦੇ ਆਪੋਜ਼ਿਟ ਸਾਡੇ ਕੋਲ ਸਾਊਥ ਹੁੰਦਾ, ਰਾਈਟ? ਰਾਈਟ ਸਾਈਡ ਤੇ ਈਸਟ ਹੋਏਗਾ ਔਰ ਈਸਟ ਦੇ ਆਪੋਜ਼ਿਟ ਸਾਡੇ ਕੋਲ ਵੈਸਟ ਡਾਇਰੈਕਸ਼ਨ ਆ ਜਾਏਗੀ। ਉਸ ਤੋਂ ਬਾਅਦ ਉਹਦੇ ਸੈਂਟਰ 'ਚ ਚਾਰ ਡਾਇਰੈਕਸ਼ਨਸ ਆ ਜਾਂਦੀਆਂ, ਜਿਵੇਂ ਨਾਰਥ ਔਰ ਈਸਟ ਦੇ ਵਿੱਚ ਵਾਲੀ ਜਿਹੜੀ ਡਾਇਰੈਕਸ਼ਨ ਹੁੰਦੀ ਹੈ, ਉਹਨੂੰ ਅਸੀਂ ਨਾਰਥ ਈਸਟ ਕਹਿ ਦਿੰਦੇ ਹਾਂ। ਸਾਊਥ ਔਰ ਈਸਟ ਦੇ ਵਿੱਚ ਸਾਊਥ ਈਸਟ ਆ ਜਾਏਗਾ, ਸਾਊਥ ਔਰ ਵੈਸਟ ਦੇ ਵਿੱਚ ਸਾਊਥ ਵੈਸਟ ਆ ਜਾਏਗਾ, ਵੈਸਟ ਔਰ ਨਾਰਥ ਦੇ ਵਿੱਚ ਸਾਡੇ ਕੋਲ ਨਾਰਥ ਵੈਸਟ ਡਾਇਰੈਕਸ਼ਨ ਆ ਜਾਏਗੀ। ਫਿਰ ਇਹਦੇ ਵਿੱਚ ਇਹ ਸਾਡੀਆਂ ਮੇਨ ਅੱਠ ਡਾਇਰੈਕਸ਼ਨਸ ਹੋ ਗਈਆਂ, ਜਿਹਦੇ ਬਾਰੇ ਅਸੀਂ ਪਿਛਲੀ ਵਾਰੀ ਵੀ ਗੱਲ ਕੀਤੀ ਸੀ। ਉਸ ਤੋਂ ਬਾਅਦ ਅੱਠ directions in between these directions ਹੈ। ਅਗਰ ਤੁਸੀਂ ਨਾਰਥ ਤੋਂ ਲੈ ਕੇ ਸਾਊਥ ਤੱਕ ਇੱਕ ਲਾਈਨ ਮਾਰ ਲਓ, ਆਪਣਾ ਨਕਸ਼ਾ ਲੈ ਲਓ, ਉਹਦੇ ਸੈਂਟਰ 'ਚ ਕੰਪਸ ਦਾ ਤੁਸੀਂ ਜੋ ਨੋਟ ਕੀਤਾ ਉਹਦੇ ਨਾਲ ਬਣਾ ਲਓ ਕਿ ਤੁਹਾਡਾ ਨਾਰਥ ਕਿੱਧਰ ਆ ਰਿਹਾ। ਨਾਰਥ ਤੋਂ ਲੈ ਕੇ ਤੁਸੀਂ ਸਾਊਥ ਤੱਕ ਇੱਕ ਲਾਈਨ ਮਾਰ ਲਓ, ਸਿਮਿਲਰਲੀ ਈਸਟ ਤੋਂ ਲੈ ਕੇ ਵੈਸਟ ਤੱਕ ਲਾਈਨ ਮਾਰ ਲਓ। ਉਸ ਤੋਂ ਬਾਅਦ ਤੁਸੀਂ ਪੂਰੀਆਂ ਲਾਈਨਸ ਮਾਰ ਲਓ, ਤਿੰਨ ਸੌ ਸੱਠ ਡਿਗਰੀ ਦਾ ਸਰਕਲ ਹੋ ਗਿਆ। ਹਰ ਡਾਇਰੈਕਸ਼ਨ ਜਿਹੜੀ ਹੈਗੀ ਹੈ ਸੋਲਾਂ ਡਾਇਰੈਕਸ਼ਨ ਬਾਈ ਪੁਆਇੰਟ ਪੰਜ ਡਿਗਰੀ ਦੀ ਆ ਜਾਏਗੀ।
ਜੀ।
ਤੋਂ ਨਾਰਥ ਤੋਂ ਲੈ ਕੇ ਸਾਊਥ ਔਰ ਈਸਟ ਤੋਂ ਲੈ ਕੇ ਵੈਸਟ ਤੱਕ ਤੁਸੀਂ ਜਦੋਂ ਸਾਰੀਆਂ ਮਾਰ ਲਓਗੇ ਤੇ ਵਿੱਚ ਵੀ ਮਾਰ ਲਓਗੇ, ਤਾਂ ਹੁਣ ਮੈਂ ਤੁਹਾਨੂੰ ਐਕਸਪਲੇਨ ਕਰ ਦਿੰਨੀ ਹਾਂ ਕਿ ਕਿਹੜੀ ਡਾਇਰੈਕਸ਼ਨ ਸਾਨੂੰ ਕੀ ਦਿੰਦੀ ਹੈ। ਇੱਕ ਮੋਟਾ ਮੋਟਾ ਅਸੀਂ ਅੱਜ ਡਿਸਕਸ ਕਰ ਲੈਂਦੇ ਹਾਂ।
ਬਿਲਕੁਲ, ਬਿਲਕੁਲ।
ਜਿਸ ਤਰ੍ਹਾਂ ਨਾਰਥ ਡਾਇਰੈਕਸ਼ਨ ਜਿਹੜੀ ਹੈਗੀ ਹੈ, ਸਭ ਤੋਂ ਪਹਿਲੇ ਉਹ ਸਾਨੂੰ ਮਨੀ ਐਂਡ ਓਪਰਚੁਨਿਟੀਜ਼ ਲਈ ਹੁੰਦੀ ਹੈ।
ਜੀ।
ਜਿੰਨੇ ਵੀ ਜੌਬ ਨਾਲ ਰਿਲੇਟਡ ਪਰਸਨਸ ਹੈਗੇ ਆ, ਜੇ ਤੁਹਾਨੂੰ ਜੌਬ ਨਹੀਂ ਮਿਲ ਰਹੀ ਜਾਂ ਤੁਹਾਨੂੰ ਜੌਬ 'ਚ ਕੋਈ ਪ੍ਰੋਬਲਮ ਆ ਰਹੀ ਹੈ, ਤੁਹਾਡੀ ਲਾਈਫ 'ਚ ਤੁਹਾਨੂੰ ਓਪਰਚੁਨਿਟੀਜ਼ ਨਹੀਂ ਮਿਲ ਰਹੀਆਂ, ਤਾਂ ਤੁਹਾਨੂੰ ਆਪਣੀ ਨਾਰਥ ਡਾਇਰੈਕਸ਼ਨ 'ਚ ਤਾਂ ਮਤਲਬ ਕੁਛ ਨਾ ਕੁਛ ਪ੍ਰੋਬਲਮ ਹੈ, ਚਾਹੇ ਤਾਂ ਉਹਦੇ 'ਚ ਕੋਈ ਐਂਟੀ ਐਕਟੀਵਿਟੀ ਹੋ ਰਹੀ ਹੈ, ਕੋਈ ਯੂਟਿਲਿਟੀ ਉਹਦੇ 'ਚ ਹੋ ਰਹੀ ਹੈ ਜਾਂ ਕੋਈ ਐਂਟੀ ਆਬਜੈਕਟ ਪਿਆ ਹੈਗਾ ਜਿਹੜਾ ਕਿ ਉਸ ਡਾਇਰੈਕਸ਼ਨ ਦੇ ਐਂਟੀ ਹੈ। ਤਾਂ ਔਰ ਬਿਜ਼ਨਸ ਵਾਲਿਆਂ ਕੋਲ ਅਗਰ ਕਸਟਮਰ ਨਹੀਂ ਆ ਰਿਹਾ, ਰਾਈਟ, ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਬਿਜ਼ਨਸਮੈਨ ਲਈ, ਮੈਂ ਤੁਹਾਡੇ ਆਫਿਸ ਲਈ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਕਸਟਮਰ ਨਹੀਂ ਆ ਰਿਹਾ ਅੱਜ ਕੱਲ੍ਹ, ਤਾਂ ਤਾਂ ਇਹਦਾ ਮਤਲਬ ਹੈ ਕਿ ਤੁਹਾਡੀ ਨਾਰਥ ਡਾਇਰੈਕਸ਼ਨ 'ਚ ਕੋਈ ਨਾ ਕੋਈ ਪ੍ਰੋਬਲਮ ਜੋ ਹੈ ਉਹ ਕ੍ਰੀਏਟ ਹੋ ਗਈ। ਸਪੋਜ਼ ਕਈ ਵਾਰੀ ਅਸੀਂ ਕਹਿੰਦੇ ਆ ਕਿ ਹਾਲੇ ਤੱਕ ਤਾਂ ਬਹੁਤ ਕਸਟਮਰ ਆ ਰਹੇ ਸੀਗੇ, ਬਟ ਇੱਕਦਮ ਕੁਝ ਪ੍ਰੋਬਲਮ ਹੋ ਗਈ ਕਿ ਕਸਟਮਰਸ ਦਾ ਆਣਾ ਬੰਦ ਹੋ ਗਿਆ, ਤਾਂ ਉਹਦੇ ਲਈ ਤੁਹਾਨੂੰ ਆਪਣੀ ਨਾਰਥ ਡਾਇਰੈਕਸ਼ਨ ਹੀ ਸਭ ਤੋਂ ਪਹਿਲੇ ਦੇਖਣੀ ਪਏਗੀ।
Okay.
ਫਿਰ ਨਾਰਥ ਤੋਂ ਬਾਅਦ ਇਮੀਡੀਏਟਲੀ, ਮਤਲਬ ਅਸੀਂ ਲਗਾ ਲਿਆ ਕਿ ਬਾਈ ਪੁਆਇੰਟ ਪੰਜ ਡਿਗਰੀ ਨਾਰਥ ਤੋਂ ਗਿਆਰਾਂ ਪੁਆਇੰਟ ਦੋ ਪੰਜ ਇੱਧਰ ਔਰ ਗਿਆਰਾਂ ਪੁਆਇੰਟ ਦੋ ਪੰਜ ਇੱਧਰ, ਜਦੋਂ ਅਸੀਂ ਨਾਰਥ ਮਾਰਕ ਮਾਰਕ ਕਰਦੇ ਹਾਂ ਤਾਂ ਉਹ ਸਾਡੀ ਨਾਰਥ ਡਾਇਰੈਕਸ਼ਨ ਹੋ ਜਾਂਦੀ ਹੈ। ਨਾਰਥ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ N N E direction.
Okay.
N N E direction ਜਿਹੜੀ ਹੈਗੀ ਉਹ ਸਾਨੂੰ ਹੈਲਥ ਦਿੰਦੀ ਹੈ। ਤਾਂ ਜਿੰਨੀਆਂ ਵੀ ਸਾਡੀ ਲਾਈਫ 'ਚ ਪ੍ਰੋਬਲਮਸ ਹੈਗੀਆਂ, ਉਹ ਸਾਰੀਆਂ ਐਨਐਨਈ ਨਾਲ ਰਿਲੇਟਡ ਹੈਗੀਆਂ। ਜੇ ਸਾਨੂੰ ਕੋਈ ਵੀ ਹੈਲਥ ਇਸ਼ੂਜ਼ ਆ ਰਹੇ ਆ, ਇਮਿਊਨਿਟੀ ਸਾਡੀ ਘਟ ਗਈ ਹੈ ਮਤਲਬ, ਔਰ ਤੁਹਾਨੂੰ ਕੋਈ ਵੀ ਤੁਹਾਡੀ ਈਵਨ ਤੁਹਾਡੀ ਜਿਹੜੀ ਮੈਡੀਸਿਨਸ ਹੈ, ਉਹ ਵੀ ਸਾਨੂੰ ਐਨਐਨਈ ਚ ਰੱਖਣੀਆਂ ਚਾਹੀਦੀਆਂ, ਤਾਂ ਸਾਡੇ ਲਈ ਉਹ ਜ਼ਿਆਦਾ ਇਫੈਕਟਿਵ ਔਰ ਜ਼ਿਆਦਾ ਸਾਨੂੰ ਰਿਜ਼ਲਟਸ ਦਊਗੀਆਂ। ਤਾਂ ਇਹ ਸਾਡਾ ਐਨਐਨਈ ਦਾ ਪਾਰਟ ਆ ਗਿਆ। ਐਨਐਨਈ ਤੋਂ ਬਾਅਦ ਸਾਡੇ ਕੋਲ ਆ ਗਈ ਐਨਈ ਡਾਇਰੈਕਸ਼ਨ। ਐਨਈ ਲਈ ਅਸੀਂ ਲਾਸਟ ਟਾਈਮ ਵੀ ਕਾਫੀ ਐਕਸਪਲੇਨ ਕੀਤਾ ਸੀਗਾ। ਐਨਈ ਡਾਇਰੈਕਸ਼ਨ ਜੋ ਹੈ ਸਾਨੂੰ ਕਲੈਰਿਟੀ ਐਂਡ ਮੋਟੀਵੇਸ਼ਨ ਦਿੰਦੀ ਆ। ਤਾਂ ਕਲੈਰਿਟੀ, ਜੇ ਸਾਡੀ ਲਾਈਫ ਸਾਡਾ ਫੋਕਸ ਕਲੀਅਰ ਨਹੀਂ ਹੈਗਾ, ਸਾਨੂੰ ਮਤਲਬ ਕੋਈ ਵੀ ਆਈਡੀਆਜ਼ ਨਹੀਂ ਆ ਰਹੇ, ਅਗਰ ਆਈਡੀਆਜ਼ ਆ ਵੀ ਰਹੇ ਬਟ ਸਾਨੂੰ ਕਲੈਰਿਟੀ ਨਹੀਂ ਆ ਰਹੀ ਥਾਟਸ ਦੀ ਕਿ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਤਾਂ ਸਾਨੂੰ ਐਨੀ ਡਾਇਰੈਕਸ਼ਨ 'ਚ ਕੋਈ ਨਾ ਕੋਈ ਪ੍ਰੋਬਲਮ ਹੈ। ਈਵਨ ਐਨੀ 'ਚ ਅਗਰ ਆਪਦੇ ਕੋਈ ਹੈਵੀ ਸਮਾਨ ਵੀ ਆਪ ਰੱਖ ਦੋ, ਮੰਨ ਲਓ ਤੁਹਾਨੂੰ ਜੋ ਲੋਕ ਵਿਸ਼ਵਾਸ ਨਹੀਂ ਕਰਦੇ, ਉਹਨਾਂ ਨੂੰ ਲੱਗਦਾ ਕਿ ਵਾਸਤੂ 'ਚ ਕੁਝ ਨਹੀਂ ਹੁੰਦਾ, ਤਾਂ ਐਨੀ 'ਚ ਥੋੜੇ ਦਿਨ ਲਈ ਕੋਈ ਹੈਵੀ ਸਮਾਨ ਰੱਖ ਦੋ, ਐਂਡ you will realise ਕਿ ਆਫਟਰ ਸਮ ਡੇਜ਼ ਤੁਹਾਡੇ ਜਿਹੜਾ ਥਾਟ ਕਲੈਰਿਟੀ ਹੈ, ਉਹਦੇ 'ਚ ਫਰਕ ਆ ਜਾਏਗਾ।
ਹੂੰ ਹੂੰ ਓਕੇ।
ਮਤਲਬ ਇਹ ਬਹੁਤ ਲੋਕਾਂ ਨੇ ਐਕਸਪੈਰੀਮੈਂਟ ਕੀਤਾ, ਜਿਹੜੇ ਲੋਕਾਂ ਨੂੰ ਲੱਗਦਾ ਸੀ ਕਿ ਨਹੀਂ ਨਹੀਂ, ਕੁਝ ਨਹੀਂ ਹੈ ਵਾਸਤੂ, ਤਾਂ ਆਪ ਉਹ ਵੀ ਮਤਲਬ ਕਰਕੇ ਦੇਖ ਸਕਦੇ ਹੋ ਪ੍ਰੈਕਟੀਕਲ।
ਹੂੰ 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 ਜੀ ਜੀ ਜੀ। ਹੂੰ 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 ਮਤਲਬ ਕਿ ਹਰ ਡਾਇਰੈਕਸ਼ਨ ਹੈ ਜਿਹੜੀ, ਉਹਦਾ ਕੋਈ ਨਾ ਕੋਈ ਇੰਪੋਰਟੈਂਸ ਹੈਗੀ ਆ।
ਸੋਲਾਂ ਡਾਇਰੈਕਸ਼ਨਸ ਹੈਗੀਆਂ, ਤਾਂ ਸੋਲਾਂ ਡਾਇਰੈਕਸ਼ਨਸ ਦੇ ਆਪਣੇ ਆਪਣੇ ਐਟਰੀਬਿਊਟਸ ਹੈ।
ਹੂੰ ਹੂੰ
ਜਦੋਂ ਸਾਨੂੰ ਲਾਈਫ ਨਾਲ ਰਿਲੇਟਡ, ਜਿਵੇਂ ਮੈਂ ਸਪੋਜ਼ ਤੁਸੀਂ ਮੇਰੇ ਕੋਲ ਆਏ ਔਰ ਤੁਸੀਂ ਮੈਨੂੰ ਕਿਹਾ ਕਿ ਮੈਨੂੰ ਕੈਸ਼ ਨਾਲ ਰਿਲੇਟਡ ਪ੍ਰੋਬਲਮ ਆ ਰਹੀ, ਤਾਂ ਮੈਨੂੰ ਇਮੀਡੀਏਟਲੀ ਪਤਾ ਹੈ ਕਿ ਤੁਹਾਡੀ ਇਹ ਡਾਇਰੈਕਸ਼ਨ 'ਚ ਕੋਈ ਨਾ ਕੋਈ ਇਸ਼ੂ ਪੱਕਾ ਆ ਗਿਆ।
ਜੀ। ਹੂੰ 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 ਓਕੇ। ਹੂੰ ਹੂੰ ਹੂੰ
ਬੈਲੈਂਸ ਜਿਹੜਾ ਹੈਗਾ, ਓਵਰਆਲ ਬੈਲੈਂਸ ਵੀ ਚਾਹੀਦਾ, ਬਟ ਪਾਰਟਿਕੂਲਰ ਉਸ ਡਾਇਰੈਕਸ਼ਨ 'ਚ ਕੁਛ ਨਾ ਕੁਛ ਦਿੱਕਤ ਹੈ, ਜਿਹਦੇ ਕਰਕੇ ਤੁਹਾਨੂੰ ਇਹ ਪਾਰਟਿਕੂਲਰ ਪ੍ਰੋਬਲਮ ਆ ਰਹੀ ਹੈ।
ਓਕੇ। ਹੂੰ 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 ਜੀ ਜੀ ਜੀ।
ਜਿਸ ਤਰ੍ਹਾਂ ਕਈ ਲੋਕਾਂ ਨੂੰ ਬਹੁਤ ਜਲਦੀ ਇਨਫੈਕਸ਼ਨਸ, ਜਿਸ ਤਰ੍ਹਾਂ ਮੈਂ ਲਾਸਟ ਟਾਈਮ ਵੀ ਦੱਸਿਆ ਸੀ ਕਿ ਮੇਰੇ ਨੈਫਿਊ ਨੂੰ ਇਦਾਂ ਪ੍ਰੋਬਲਮ ਆ ਰਹੀ ਸੀ, ਤਾਂ ਬੇਸਿਕਲੀ ਉਹਨੂੰ ਇਹ ਸੀਗਾ ਉਹਦੀ ਇਮਿਊਨਿਟੀ ਘਟੀ ਹੋਈ ਸੀਗੀ ਔਰ ਇਹ ਸਾਰੇ ਇਸ਼ੂਜ਼ ਉਹਨੂੰ ਆ ਰਹੇ ਸੀਗੇ।
ਹੂੰ ਜੀ ਜੀ ਜੀ। ਹੂੰ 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 ਜੀ ਬਿਲਕੁਲ।
ਤਾਂ ਫਿਰ ਇਹ ਸਾਰੀਆਂ ਚੀਜ਼ਾਂ ਰਿਲੇਟਡ ਹੈ ਹੀ ਹੈ।
ਹੂੰ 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 ਤੇ ਜੇਕਰ ਮਤਲਬ ਕਿ ਹੋਰ ਡਾਇਰੈਕਸ਼ਨਸ ਦੇ ਬਾਰੇ ਵੀ ਤੁਸੀਂ ਜ਼ਰੂਰ ਦੱਸੋਗੇ?
ਹਾਂਜੀ ਹਾਂਜੀ ਮੈਂ ਸੋਲਾਂ ਦੀ ਸੋਲਾਂ ਡਾਇਰੈਕਸ਼ਨਸ ਇੱਕ ਵਾਰੀ ਕਰ ਦਿੰਦੀ ਕਵਰ।
ਹੂੰ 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 ਜੀ ਜੀ ਜੀ।
ਐਨ ਅਸੀਂ ਐਨ ਈ ਤੇ ਆਏ, ਐਨ ਈ ਤੋਂ ਬਾਅਦ ਸਾਡੇ ਕੋਲ ਆ ਜਾਂਦੀ E N E direction. E N E direction ਜਿਹੜੀ ਹੈ, ਉਹ ਸਾਨੂੰ ਹੈਪੀਨੈਸ ਦਿੰਦੀ ਹੈ। ਤੋ ਜੇ ਸਾਡੀ ਲਾਈਫ 'ਚ ਹੈਪੀਨੈਸ ਨਹੀਂ ਹੈਗੀ, ਸਾਨੂੰ ਲੱਗਦਾ ਫਨ ਨਹੀਂ ਹੈਗਾ ਲਾਈਫ 'ਚ, ਤਾਂ it means E N E direction 'ਚ ਕੋਈ ਨਾ ਕੋਈ ਪ੍ਰੋਬਲਮ ਹੋ ਗਈ ਹੈ। Then ਸਾਡੇ ਕੋਲ ਈਸਟ ਡਾਇਰੈਕਸ਼ਨ ਆ ਗਈ। ਈਸਟ ਡਾਇਰੈਕਸ਼ਨ ਸਾਡਾ ਸੋਸ਼ਲ ਇੰਟਰੈਕਸ਼ਨਸ ਲਈ, ਸਾਡੀ ਜਿਹੜੀ ਸਾਰੇ ਲੋਕਾਂ ਨੂੰ ਮਿਲਣਾ ਜੁਲਣਾ, ਜੋ ਵੀ ਸਾਡਾ ਮਤਲਬ ਸੋਸ਼ਲ ਹੈ, ਉਹ ਸਭ ਕੁਝ ਈਸਟ ਡਾਇਰੈਕਸ਼ਨ ਦਿੰਦੀ ਹੈ। ਜਿਸ ਕਰਕੇ ਅਸੀਂ ਕਹਿੰਦੇ ਹਾਂ ਕਿ ਸਪੈਸ਼ਲੀ ਪੋਲੀਟੀਸ਼ੀਅਨਸ ਲਈ ਔਰ ਜਿਨ੍ਹਾਂ ਲੋਕਾਂ ਨੂੰ ਆਪਣੇ ਬਿਜ਼ਨਸ ਲਈ ਜਾਂ ਆਪਣੀ ਲਾਈਫ ਲਈ ਸੋਸ਼ਲ ਕਨੈਕਸ਼ਨਸ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨਾਂ ਲਈ East direction is very important. ਤੇ ਉਹਨਾਂ ਨੂੰ ਈਸਟ ਡਾਇਰੈਕਸ਼ਨ 'ਚ ਕੋਈ ਵੀ ਇਦਾਂ ਦੀ ਪ੍ਰੋਬਲਮਸ ਨਹੀਂ ਹੋਣੀ ਚਾਹੀਦੀ।
ਜੀ।
ਅਗਰ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੀ ਲਾਈਫ 'ਚ, ਕਈ ਲੋਕਾਂ ਨੂੰ ਹੁੰਦਾ ਕਿ ਮੇਰੇ ਕੋਲ ਸੋਸ਼ਲ ਸਰਕਲ ਨਹੀਂ ਹੈਗਾ, ਮੈਨੂੰ ਸੋਸ਼ਲ ਸਰਕਲ ਚਾਹੀਦਾ, ਜਾਂ ਕੁਝ ਇੱਦਾਂ ਦੇ ਪਾਰਟ ਕੁਝ ਵੀ ਹੈ, ਤਾਂ ਉਹਨਾਂ ਨੂੰ ਈਸਟ ਡਾਇਰੈਕਸ਼ਨ ਦਾ ਧਿਆਨ ਦੇਣਾ ਪਏਗਾ।
ਹੂੰ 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 ਜੀ। ਹੂੰ ਹੂੰ ਹੂੰ
ਔਰ ਈਵਨ ਗਵਰਨਮੈਂਟ ਰਿਲੇਟਡ ਜੋ ਲੋਕ ਕੰਮ ਕਰਦੇ ਆ, ਜਿਨ੍ਹਾਂ ਦਾ ਜਿਵੇਂ ਹੁੰਦਾ ਨਾ ਕਿ ਸਾਰੇ ਕੰਮ ਉਹਨਾਂ ਦੇ ਗਵਰਨਮੈਂਟ ਨਾਲ ਹੀ ਹੈ, ਕੋਈ ਟੈਂਡਰ ਵਰਕ ਕਰਦੇ ਆ ਜਾਂ ਕੁਝ ਵੀ ਕਰਦੇ ਆ, ਤਾਂ ਉਹਨਾਂ ਦੀ ਈਸਟ ਡਾਇਰੈਕਸ਼ਨ ਉਹਨਾਂ ਲਈ ਇੰਪੋਰਟੈਂਟ ਹੋ ਜਾਂਦੀ ਹੈ।
ਜੀ। ਹੂੰ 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 ਜੀ। ਹੂੰ ਓਕੇ।
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ E S E direction. E S E direction ਜਿਹੜੀ ਹੈਗੀ ਚਰਨਿੰਗ ਦੀ ਹੈ। ਜਿਹੜਾ ਸਾਡਾ ਦਿਮਾਗ ਪੂਰਾ ਦਿਨ ਚੱਲਦਾ, ਚਰਨ ਕਰਦਾ, ਉਹ E S E direction 'ਚ ਹੀ ਹੈ।
ਹੂੰ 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 ਹੂੰ
E S E direction ਘੱਟ ਜਾਏ ਜਾਂ ਵੱਧ ਜਾਏ ਤੇ ਸਾਡੀ ਜਿਹੜੀ ਚਰਨਿੰਗ ਹੈਗੀ ਉਹ ਬਹੁਤ ਜ਼ਿਆਦਾ ਹੋਣ ਲੱਗ ਜਾਂਦੀ ਹੈ।
ਜੀ। ਹੂੰ
ਈਵਨ ਡਾਇਬਟੀਜ਼ ਨੂੰ ਵੀ ਨਾਲ ਵੀ ਰਿਲੇਟਡ E S E direction ਹੀ ਹੈ।
ਓਕੇ।
ਮੋਸਟਲੀ ਜਿਨ੍ਹਾਂ ਲੋਕਾਂ ਦੀ ਕਿਚਨ E S E direction 'ਚ ਹੁੰਦੀ ਹੈ, ਉਹਨਾਂ ਦੇ ਘਰ 'ਚ ਕੋਈ ਨਾ ਕੋਈ ਬੰਦਾ ਡਾਇਬਟਿਕ ਜ਼ਰੂਰ ਹੁੰਦਾ।
ਓਕੇ।
ਹਾਈਪਰਟੈਂਸ਼ਨ ਐਂਡ ਡਾਇਬਟਿਕ ਦੋਨੋਂ ਹੀ ਇਹ ਚੀਜ਼ਾਂ ਦਿੰਦੀਆਂ।
ਹੂੰ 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 ਓਕੇ।
ਉਸ ਤੋਂ ਬਾਅਦ ਸਾਡੇ ਕੋਲ ਆ ਗਈ south east direction. South east direction ਬਹੁਤ ਇੰਪੋਰਟੈਂਟ ਹੈ, ਕਿਉਂਕਿ ਜੋ ਕੈਸ਼ ਫਲੋ ਹੈ ਆਪਦੇ ਘਰ 'ਚ, ਉਹ ਸਾਰਾ ਸਾਊਥ ਈਸਟ ਡਾਇਰੈਕਸ਼ਨ ਤੇ ਹੀ ਹੈ।
ਹੂੰ ਹੂੰ
ਕਿਉਂਕਿ ਜਿੰਨਾ ਵੀ ਆਪਦਾ ਕੈਸ਼, ਲੋਕਾਂ ਦੀ ਆਪਦੀ ਪੇਮੈਂਟਸ ਨਹੀਂ ਆ ਰਹੀਆਂ, ਫਸ ਗਈਆਂ ਨੇ ਪੇਮੈਂਟਸ, ਰਾਈਟ, ਔਰ ਆਪ ਕੋਲ ਕੈਸ਼ ਫਲੋ ਨਹੀਂ ਹੈ, ਲਿਕੁਇਡਿਟੀ ਆਫ ਕੈਸ਼, ਤਾਂ ਸਾਰਾ ਸਾਊਥ ਈਸਟ ਡਾਇਰੈਕਸ਼ਨ ਹੀ ਹੈ।
ਹੂੰ ਜੀ। ਹੂੰ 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 ਜੀ।
ਸਾਊਥ ਈਸਟ ਤੋਂ ਬਾਅਦ ਸਾਡੇ ਸਾਡੇ ਕੋਲ ਆ ਜਾਂਦੀ ਹੈ S S E direction, south south east direction.
ਹੂੰ ਜੀ।
ਤਾਂ ਸਾਊਥ ਸਾਊਥ ਈਸਟ ਡਾਇਰੈਕਸ਼ਨ ਜਿਹੜੀ ਹੈ, ਸਾਨੂੰ ਪਾਵਰ ਐਂਡ ਕੌਨਫੀਡੈਂਸ ਦਿੰਦੀ ਹੈ।
ਹੂੰ
ਅਗਰ ਮੈਨੂੰ ਲੱਗਦਾ ਕਿ ਮੇਰੇ 'ਚ ਪਾਵਰ ਐਂਡ ਕੌਨਫੀਡੈਂਸ ਦੀ ਕਮੀ ਹੋ ਰਹੀ ਹੈ, ਤਾਂ ਫਿਰ ਉਹੀ ਹੈ ਕਿ ਸਾਡੇ 'ਚ ਉਹ ਵਾਲੀ ਡਾਇਰੈਕਸ਼ਨ ਦੀ ਪ੍ਰੋਬਲਮ ਹੈ।
ਹੂੰ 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 ਹੂੰ
ਮਤਲਬ ਜੋ ਵੀ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਐਟਰੀਬਿਊਟਸ ਹੈ, ਅਗਰ ਮੈਨੂੰ ਕੋਈ ਪ੍ਰੋਬਲਮ ਆ ਰਹੀ ਹੈ ਤਾਂ ਉਸੇ ਡਾਇਰੈਕਸ਼ਨ ਦੇ ਨਾਲ ਰਿਲੇਟਡ ਹੈ।
ਹੂੰ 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 ਜੀ। ਹੂੰ ਤੇ ਮੈਮ, ਹਰ ਡਾਇਰੈਕਸ਼ਨ ਦੀਆਂ ਰੈਮੇਡੀਜ਼ ਹੁੰਦੀਆਂ ਨੇ?
ਹਾਂਜੀ ਹਾਂਜੀ ਹਰ ਡਾਇਰੈਕਸ਼ਨ ਦੀਆਂ ਰੈਮੇਡੀਜ਼ ਹੈ, ਸਭ ਕੁਝ ਹੈ।
ਓਕੇ। ਓਕੇ।
ਤੋ ਸਾਊਥ ਸਾਊਥ ਈਸਟ ਤੋਂ ਬਾਅਦ ਸਾਡੇ ਕੋਲ ਆ ਗਈ ਸਾਊਥ ਡਾਇਰੈਕਸ਼ਨ।
ਹੂੰ
ਸਾਊਥ ਡਾਇਰੈਕਸ਼ਨ ਸਾਡੀ ਨੇਮ ਐਂਡ ਫੇਮ ਨਾਲ ਰਿਲੇਟਡ ਹੈ।
ਸਾਡੇ ਲਾਈਫ 'ਚ ਜਿਹੜਾ ਵੀ ਸਾਡਾ ਨੇਮ ਜਾਂ ਫੇਮ ਅਗਰ ਖਰਾਬ ਹੋ ਰਿਹਾ, ਤਾਂ it mean south direction 'ਚ ਕੋਈ ਨਾ ਕੋਈ ਦਿੱਕਤ ਜ਼ਰੂਰ ਹੈਗੀ ਹੈ।
ਹੂੰ
South east, south south east and south, ਇਹ ਤਿੰਨੋਂ ਡਾਇਰੈਕਸ਼ਨਸ ਪਰਮਿਸਿਬਲ ਵੀ ਹੈ ਕਿਚਨ ਲਈ, ਫਾਇਰ ਐਲੀਮੈਂਟ ਲਈ, ਕਿ ਇੱਥੇ ਤੁਹਾਡੇ ਕੋਲ ਫਾਇਰ ਐਲੀਮੈਂਟਸ ਹੋ ਸਕਦੇ ਆ।
ਹੂੰ ਜੀ।
ਤਾਂ ਜੇ ਫਾਇਰ ਐਲੀਮੈਂਟ ਇਸ ਡਾਇਰੈਕਸ਼ਨ 'ਚ ਹੈਗੇ, ਪ੍ਰੋਬਲਮ ਨਹੀਂ ਹੈਗੀ।
ਹੂੰ
ਬਟ ਅਗੇਨ ਅਗਰ ਫਾਇਰ ਐਲੀਮੈਂਟ ਜ਼ਿਆਦਾ ਹੋ ਜਾਂਦੇ ਆ ਤਾਂ ਅਗਰੈਸ਼ਨ ਆ ਜਾਂਦਾ ਹੈ, ਗੁੱਸਾ, ਅਗਰੈਸ਼ਨ, ਉਹ ਸਭ ਵੀ ਇਹਦੇ ਸਿੰਪਟਮਸ ਆ।
ਹੂੰ ਜੀ ਜੀ।
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ S S W direction. S S W direction is for disposal. ਤੋ ਇਹ ਡਿਸਪੋਜ਼ਲ ਲਈ ਹੈ, ਤਾਂ ਇਸ ਲਈ ਟਾਇਲਟ ਲਈ ਬੈਸਟ ਡਾਇਰੈਕਸ਼ਨ ਹੈ। ਅਗਰ ਕਿਸੇ ਦੀ ਵੀ ਟਾਇਲਟ ਐਸ ਐਸ ਡਬਲਿਊ ਚ ਹੈਗੀ ਹੈ ਤਾਂ ਬੈਸਟ ਡਾਇਰੈਕਸ਼ਨ ਹੈ।
ਹੂੰ ਓਕੇ।
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ south west direction. South west direction ਜਿਹੜੀ ਹੈਗੀ, ਉਹ ਰਿਲੇਸ਼ਨਸ ਲਈ, ਸਟੇਬਿਲਿਟੀ ਲਈ। ਅਗਰ south West south West direction 'ਚ ਕੋਈ ਵੀ ਪ੍ਰੋਬਲਮ ਹੋ ਜਾਂਦੀ ਹੈ ਤਾਂ ਸਾਡੀ ਜਿਹੜੀ ਸਟੇਬਿਲਿਟੀ ਖਤਮ ਹੋ ਜਾਂਦੀ ਹੈ, ਕਿਉਂਕਿ ਲਾਈਫ 'ਚ ਸਭ ਤੋਂ ਇੰਪੋਰਟੈਂਟ ਜੋ ਹੈ ਉਹ ਸਟੇਬਿਲਿਟੀ ਹੈ।
ਹੂੰ ਹੂੰ ਹੂੰ
ਮੂਲਾਧਾਰ ਚੱਕਰਾ, ਸਾਊਥ ਵੈਸਟ ਡਾਇਰੈਕਸ਼ਨ, ਇਹ ਆਪਸ 'ਚ ਰਿਲੇਟਡ ਹੈ ਦੋਨਾਂ।
ਹੂੰ
ਤਾਂ ਸਾਨੂੰ ਮਤਲਬ ਪਤਾ ਚੱਲ ਜਾਂਦਾ ਕਿ ਲਾਈਫ 'ਚ ਕੁਛ ਨਾ ਕੁਛ ਦਿੱਕਤ ਆਣੀ ਜਦੋਂ ਵੀ ਸ਼ੁਰੂ ਹੋ ਗਈ।
ਜੀ।
ਈਵਨ ਬੱਚਿਆਂ ਦੀਆਂ ਮੈਰਿਜਸ ਨਹੀਂ ਹੋ ਰਹੀਆਂ, ਬੱਚੇ ਨਹੀਂ ਹੋ ਰਹੇ, ਸਭ ਕੁਝ ਸਾਊਥ ਵੈਸਟ ਡਾਇਰੈਕਸ਼ਨ ਨਾਲ ਰਿਲੇਟਡ ਹੈ, ਕਿਉਂਕਿ ਇਹਨੂੰ ਅਸੀਂ ਪਿੱਤਰ ਨਾਲ ਵੀ ਆਪਣੇ ਰਿਲੇਟ ਕਰਦੇ ਹਾਂ, ਜੋ ਸਾਊਥ ਵੈਸਟ ਡਾਇਰੈਕਸ਼ਨ ਹੈ।
ਹੂੰ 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 ਜੀ ਜੀ।
ਸਾਊਥ ਵੈਸਟ ਡਾਇਰੈਕਸ਼ਨ ਤੋਂ ਬਾਅਦ ਸਾਡੇ ਕੋਲ ਆ ਜਾਂਦੀ W S W direction.
ਹੂੰ
ਤੇ W S W S W ਦਾ ਮਤਲਬ ਹੈਗਾ ਵੈਸਟ ਸਾਊਥ ਵੈਸਟ ਡਾਇਰੈਕਸ਼ਨ।
ਹੂੰ
ਇਹ ਸਾਡੀ ਸੇਵਿੰਗਸ ਲਈ, ਅਗਰ ਤੁਹਾਡੇ ਕੋਲ ਸੇਵਿੰਗਸ ਨਹੀਂ ਹੋ ਰਹੀਆਂ, ਮਤਲਬ ਅਰਨਿੰਗ ਵੀ ਹੋ ਰਹੀ ਹੈ, ਪੈਸੇ ਵੀ ਬਹੁਤ ਆ ਰਹੇ ਹੈ, ਬਟ ਸੇਵ ਨਹੀਂ ਕਰ ਪਾ ਰਹੇ ਹੈ ਸਾਡੀ, ਮਤਲਬ ਤੋਂ ਸੇਵ ਕਰਨ ਲਈ ਇਹ ਵਾਲੀ ਡਾਇਰੈਕਸ਼ਨ ਆ ਜਾਂਦੀ ਹੈ। ਅਗਰ ਕੋਈ ਵੀ ਤੁਹਾਡੀ ਸੇਵਿੰਗਸ ਤੁਹਾਨੂੰ ਇਸ਼ੂ ਆ ਰਿਹਾ, it means W S W 'ਚ ਪ੍ਰੋਬਲਮ ਹੈ। ਇਸ ਤੋਂ ਇਲਾਵਾ ਅਗਰ ਬੱਚੇ ਤੁਹਾਡੇ ਪੜ੍ਹ ਨਹੀਂ ਰਹੇ, ਉਹਨਾਂ ਦੇ ਮਾਰਕਸ ਨਹੀਂ ਆ ਰਹੇ, ਤਾਂ ਵੀ ਇਹਦਾ ਮਤਲਬ W S W direction 'ਚ ਕੋਈ ਪ੍ਰੋਬਲਮ ਹੈ। ਬੁੱਕਸ ਆਪਣੀਆਂ ਬੱਚਿਆਂ ਦੀਆਂ W S W direction 'ਚ ਰੱਖ ਦੋ ਤਾਂ you will see the difference ਕਿ ਉਹਨਾਂ ਦੀ ਸਟੱਡੀਜ਼ ਵੱਲ ਉਹਨਾਂ ਦੀ ਅਟੈਂਸ਼ਨ ਹੋਗੀ।
ਹੂੰ ਹੂੰ
ਜਿਹੜੀ ਵੀ ਚੀਜ਼ W S W 'ਚ ਅਗਰ ਤੁਹਾਡਾ ਟੀਵੀ ਪਿਆ ਹੋਏਗਾ ਤਾਂ ਤੁਹਾਡੇ ਬੱਚਿਆਂ ਦਾ ਸਾਰਾ ਧਿਆਨ ਟੀਵੀ ਵੱਲ ਹੀ ਹੋਏਗਾ।
ਹੂੰ
ਤਾਂ ਇਹ ਸਾਰੇ ਸਾਨੂੰ ਉਦਾਂ ਹੀ ਰਿਲੇਟ ਹੁੰਦੇ ਆ।
ਹੂੰ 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 ਹੂੰ
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ ਹੈ west direction. West direction again gains ਨਾਲ ਰਿਲੇਟਡ ਹੈ। ਜਿੰਨੇ ਵੀ ਤੁਹਾਡੀ ਲਾਈਫ 'ਚ ਗੇਨ ਹੈ, ਗਰੋਥ ਹੈ, ਉਹ ਸਾਰਾ ਵੈਸਟ ਡਾਇਰੈਕਸ਼ਨ ਦਿੰਦੇ।
ਹੂੰ
ਅਗਰ ਸਾਨੂੰ ਲੱਗਦਾ ਕਿ ਲਾਈਫ 'ਚ ਗਰੋਥ ਨਹੀਂ ਹੋ ਰਹੀ ਹੈ, ਰਾਈਟ, ਲਾਈਫ ਸਟਕ ਹੋ ਗਈ ਇੱਕ ਪਾਰਟਿਕੂਲਰ ਜਗ੍ਹਾ ਤੇ, ਇਸ ਤੋਂ ਅੱਗੇ ਅਸੀਂ ਜਾ ਹੀ ਨਹੀਂ ਪਾ ਰਹੇ ਹਾਂ, ਤਾਂ it means West direction 'ਚ ਪ੍ਰੋਬਲਮ ਹੈ ਕੋਈ ਨਾ ਕੋਈ।
ਹੂੰ ਜੀ। ਹੂੰ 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 ਓਕੇ।
ਆਪ ਵੈਸਟ ਡਾਇਰੈਕਸ਼ਨ 'ਚ ਪਿੱਗੀ ਬੈਂਕ ਵੀ ਰੱਖ ਸਕਦੇ ਹੋ ਔਰ ਉਹਦੇ 'ਚ ਆਪਣੀ ਕੋਈ ਕੈਸ਼ ਵੈਸ਼ ਵੀ ਰੱਖ ਸਕਦੇ ਹੋ, ਤਾਂ ਉਹ ਵੀ ਤੁਹਾਨੂੰ ਹੈਲਪ ਕਰੇਗਾ ਇਹਦੇ 'ਚ, ਰਾਈਟ।
ਹੂੰ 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 ਓਕੇ। ਹੂੰ
ਉਸ ਤੋਂ ਬਾਅਦ ਸਾਡੇ ਕੋਲ ਆ ਜਾਂਦੀ W N W direction. W N W direction ਸਾਨੂੰ ਐਂਗਜ਼ਾਇਟੀ ਦਿੰਦੀ ਹੈ। ਸਾਡਾ ਮੈਂਟਲ ਸਟ੍ਰੈਸ ਜੋ ਹੈ ਉਹ ਸਾਰਾ ਦਾ ਸਾਰਾ W N W direction 'ਚ ਰਹਿੰਦਾ। ਔਰ ਸਪੈਸ਼ਲੀ ਨਾ ਜਦੋਂ ਪਹਿਲਾਂ ਪੁਰਾਣੇ ਜ਼ਮਾਨੇ 'ਚ ਮਹਿਲ ਹੁੰਦੇ ਸੀ ਤਾਂ ਉੱਥੇ ਅਗਰ ਆਪਨੇ ਸੋ ਗਿਆ ਤਾਂ ਕੋਈ ਇੱਕ ਨਾ ਭਵਨ ਸਪੈਸ਼ਲੀ ਬਣਾਇਆ ਜਾਂਦਾ ਸੀ ਜਿੱਥੇ ਜਾ ਕੇ ਕੋਈ ਬੰਦਾ ਸਟ੍ਰੈਸ 'ਚ ਹੈ ਤਾਂ ਉੱਥੇ ਬੈਠ ਜਾਏ।
ਹੂੰ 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 ਜੀ। ਹੂੰ
ਅਗਰ ਆਪ ਰੋਜ਼ ਥੋੜੀ ਦੇਰ ਆਪਣੀ W N W direction 'ਚ ਬੈਠ ਜਾਓ ਤਾਂ ਜਿਹੜੀ ਐਂਗਜ਼ਾਇਟੀ ਔਰ ਜੋ ਸਭ ਕੁਝ ਤੁਹਾਡਾ ਡਿਪਰੈਸ਼ਨ ਹੈ ਉਹ ਖਤਮ ਹੋ ਜਾਂਦਾ।
ਹੂੰ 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 ਜੀ ਜੀ। Okay.
Then is north west direction. ਜੇ ਤੁਹਾਨੂੰ ਬੈਂਕਿੰਗ ਦੀ ਸਪੋਰਟ ਨਹੀਂ ਮਿਲ ਰਹੀ ਹੈ, ਲਾਈਫ 'ਚ ਸਪੋਰਟ ਨਹੀਂ ਮਿਲ ਰਹੀ ਹੈ, ਸੋਸਾਇਟੀ ਤੋਂ ਸਪੋਰਟ ਨਹੀਂ ਮਿਲ ਰਹੀ ਹੈ, ਤਾਂ ਨਾਰਥ ਵੈਸਟ ਡਾਇਰੈਕਸ਼ਨ ਇੰਪੋਰਟੈਂਟ ਹੈ, ਕਿਉਂਕਿ ਸਾਰੀ ਸਪੋਰਟ ਤੁਹਾਨੂੰ ਨਾਰਥ ਵੈਸਟ ਡਾਇਰੈਕਸ਼ਨ ਹੀ ਦੇਣੀ ਹੈ।
ਹੂੰ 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 ਜੀ।
ਇਹਨੂੰ ਅਸੀਂ ਬੈਂਕਿੰਗ ਐਂਡ ਸਪੋਰਟ the direction ਕਹਿੰਦੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ ਆ ਜਾਂਦੀ ਸਾਡੇ ਕੋਲ N N W direction. N N W direction attraction ਲਈ ਹੈ।
ਤੋ ਜਿੰਨੇ ਵੀ ਕਪਲਸ ਹੈਗੇ ਆ, ਜੋ ਜੋ ਸਭ ਲਈ ਬਹੁਤ ਇੰਪੋਰਟੈਂਟ, ਅਗਰ ਆਪਦੀ ਲਾਈਫ 'ਚ ਕੋਈ ਪ੍ਰੋਬਲਮ ਆ ਰਹੀ ਹੈ ਇਸ ਰਿਲੇਟਡ ਕਿ ਅਟਰੈਕਸ਼ਨ ਨਹੀਂ ਹੋ ਰਹੀ, ਈਵਨ ਬਿਜ਼ਨਸਮੈਨਸ ਲਈ ਅਸੀਂ ਕਈ ਵਾਰ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਜਿਹੜੀ ਚੀਜ਼ ਤੁਹਾਨੂੰ ਲੱਗਦਾ ਇੱਕ ਸ਼ਾਪ ਤੇ ਵੀ ਕਿ ਜਿਹੜੀ ਤੁਹਾਡੀ ਸਭ ਤੋਂ ਐਕਸਪੈਂਸਿਵ ਚੀਜ਼ ਹੈ, ਤੁਹਾਨੂੰ ਲੱਗਦਾ ਕਿ ਲੋਕ ਇਹ ਤੋਂ ਅਟਰੈਕਟ ਹੋਣ, ਤਾਂ ਤੁਸੀਂ ਉਹ ਵਾਲੀ ਚੀਜ਼ ਆਪਣੀ ਐਨ ਐਨ ਡਬਲਿਊ ਡਾਇਰੈਕਸ਼ਨ 'ਚ ਰੱਖ ਦਿਓ, ਤਾਂ ਸੋ ਮਤਲਬ ਅਟਰੈਕਟ ਕਰਦੀ ਹੈ ਤੁਹਾਡੇ ਵੱਲੇ।
ਹੂੰ ਹੂੰ ਓਕੇ। ਹੂੰ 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 ਜੀ।
ਤਾਂ ਐਨ ਐਨ ਡਬਲਿਊ ਡਾਇਰੈਕਸ਼ਨ ਹੋ ਗਈ ਐਂਡ ਅਗੇਨ ਨਾਰਥ ਆ ਗਿਆ, ਤਾਂ ਇੱਦਾਂ ਹੀ ਸਾਡੀਆਂ ਸੋਲਾਂ ਡਾਇਰੈਕਸ਼ਨਸ ਹੈ, ਐਕਸਪਲੇਨ ਹੋ ਗਈਆਂ।
ਹੂੰ ਹੂੰ ਜੀ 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 ਬਹੁਤ ਵਧੀਆ ਮੈਮ, ਤੁਸੀਂ ਐਕਸਪਲੇਨ ਕੀਤੀਆਂ ਸਾਰੀਆਂ ਡਾਇਰੈਕਸ਼ਨਸ। ਤੇ ਨਾਲ ਹੀ ਜਿਵੇਂ ਇਹ ਗੱਲ ਕੀਤੀ ਸੀਗੀ ਕਿ ਜੇਕਰ ਕਿਸੇ ਨੇ ਘਰ ਖਰੀਦਣਾ ਆ ਤਾਂ ਉਹਦੇ ਵਿੱਚ ਤਾਂ ਚੇਂਜਸ ਨਹੀਂ ਕਰ ਸਕਦੇ ਹੈਗੇ, ਬਟ ਕਾਫੀ ਲੋਕ ਨੇ ਜਿਹੜੇ ਰੈਂਟ ਤੇ ਰਹਿਣਾ ਵੀ ਪ੍ਰੈਫਰ ਕਰਦੇ ਨੇ, ਕੁਝ ਮਜਬੂਰੀਆਂ ਹੁੰਦੀਆਂ, ਤਾਂ ਰੈਂਟ ਦਾ ਘਰ ਲੈਣ ਤੋਂ ਪਹਿਲਾਂ ਇੱਕ ਵਾਰੀ ਵਾਸਤੂ ਉੱਥੇ ਚੈੱਕ ਕਰਵਾਉਣਾ ਚਾਹੀਦਾ ਆ।
ਬਿਲਕੁਲ, ਕਿਉਂਕਿ ਚਾਹੇ ਜਿਹੜੀ ਸਪੇਸ ਤੁਸੀਂ ਰਹਿਣ ਲੱਗੇ, ਚਾਹੇ ਉਹ ਰੈਂਟਲ ਹੈ, ਚਾਹੇ ਉਹ ਓਨਡ ਹੈ, ਪਰ ਉਹ ਸਪੇਸ ਤੁਹਾਡੀ ਸਪੇਸ ਹੋ ਗਈ, ਕਿਉਂਕਿ ਤੁਸੀਂ ਉੱਥੇ ਰਹਿਣਾ, ਉਸ ਸਪੇਸ ਨੂੰ ਤੁਸੀਂ ਯੂਟਿਲਾਈਜ਼ ਕਰ ਰਹੇ ਹੋ।
ਓਕੇ। ਹੂੰ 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 ਜੀ। ਹੂੰ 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 ਜੀ।
ਕਿਉਂਕਿ ਜਿਸ ਤਰ੍ਹਾਂ ਕਹਿੰਦੇ ਨਾ, ਕਿਸੇ ਘਰ 'ਚ ਬਹੁਤ ਨੈਗੇਟਿਵ ਐਨਰਜੀਜ਼ ਹੈ।
ਹੂੰ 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 ਜੀ ਜੀ ਜੀ।
ਆਪਾਂ ਮੈਂ ਤੁਹਾਨੂੰ ਜਦ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਅਸੀਂ ਕਿਸੇ ਦੇ ਘਰ ਜਾਂਦੇ ਹਾਂ ਔਰ ਸਾਨੂੰ ਲੱਗਦਾ ਮਨ ਨਹੀਂ ਲੱਗ ਰਿਹਾ।
ਹੂੰ ਬਿਲਕੁਲ ਬਿਲਕੁਲ।
ਹੁਣ ਤੁਸੀਂ ਤਾਂ ਉੱਥੇ ਸਿਰਫ ਪੰਜ ਮਿੰਟ ਲਈ ਗਏ ਹੋ ਤੇ ਤੁਹਾਨੂੰ ਤਾਂ ਇਫੈਕਟ ਹੀ ਨਹੀਂ ਕਰਨਾ ਚਾਹੀਦਾ ਕਿ ਤੁਹਾਡਾ ਮਨ ਨਹੀਂ ਲੱਗ ਰਿਹਾ।
ਹੂੰ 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 ਜੀ ਜੀ ਜੀ।
ਤਾਂ ਉਹਦਾ ਸਿਰਫ ਇਸੇ ਲਈ ਇਫੈਕਟ ਆਉਂਦਾ ਹੈ ਕਿ ਸਾਨੂੰ ਕੋਈ ਵੀ ਸਪੇਸ, ਜਿੱਥੇ ਵੀ ਅਸੀਂ ਕਿਹੜੀ ਵੀ ਸਪੇਸ 'ਚ ਐਂਟਰ ਕਰਦੇ ਹਾਂ, ਸਾਨੂੰ ਸਪੇਸ ਜਿਹੜੀ ਹੈਗੀ ਆ ਉਹ ਸਾਰੀ ਦੀ ਸਾਰੀ ਵੀ ਸਾਨੂੰ ਮਤਲਬ ਮੈਟਰ ਕਰਦੀ।
ਹੂੰ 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 ਹੂੰ
ਈਵਨ ਅਸੀਂ ਪਲੇਨ ਜਾਂ ਟ੍ਰੇਨ 'ਚ ਵੀ ਜਾਈਏ, ਸਾਡੇ ਆਸ-ਪਾਸ ਜਿਹੜੇ ਲੋਕ ਬੈਠੇ ਆ, ਉਹ ਵੀ ਸਾਨੂੰ ਆਪਣੀ ਆਪਣੀ ਐਨਰਜੀਜ਼ ਜਿਹੜੀਆਂ ਸ਼ੇਅਰ ਕਰ ਰਹੇ ਆ, ਤਾਂ ਕਈ ਵਾਰੀ ਸਾਡਾ ਸਫ਼ਰ ਬਹੁਤ ਅੱਛਾ ਨਿਕਲਦਾ, ਚਾਹੇ ਅਸੀਂ ਕਿਸੇ ਨਾਲ ਗੱਲ ਨਾ ਕਰੀਏ ਸਫ਼ਰ 'ਚ, ਇੱਦਾਂ ਇਕੱਲੇ ਬੈਠੇ ਹੋਈਏ, ਔਰ ਕਦੀ ਕਦੀ ਸਾਨੂੰ ਲੱਗਦਾ ਅੱਜ ਬਹੁਤ ਐਨਰਜੀ ਡਰੇਨ ਹੋਈ ਹੈ, ਤੋ ਰੀਜ਼ਨ ਇਹੀ ਹੈ।
ਜੀ ਜੀ ਜੀ। ਹੂੰ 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 ਜੀ। ਹੂੰ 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 ਜੀ ਜੀ। ਹੂੰ ਬਿਲਕੁਲ।
ਈਵਨ ਤੁਸੀਂ ਵੀ ਜਦੋਂ ਕਿਸੇ ਨਾਲ ਵੀ ਕਰਦੇ ਹੋ ਮੀਟਿੰਗਸ, ਰਾਈਟ, ਕਦੀ ਕਦੀ ਲੱਗਦਾ ਹੋਗਾ ਅੱਜ ਬਹੁਤ ਐਨਰਜੀ ਡਰੇਨ ਹੋ ਗਈ, ਔਰ ਕਿਸੇ ਕਿਸੇ ਆਫਟਰ ਮੀਟਿੰਗ ਨਾਲ ਲੱਗਦਾ ਹੋਗਾ ਬੜਾ ਮਜ਼ਾ ਆਇਆ, ਹੈ ਨਾ?
ਓਕੇ। ਹੂੰ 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 ਜੀ ਜੀ ਜੀ। ਬਿਲਕੁਲ। ਹੂੰ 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 ਜੀ ਜੀ ਜੀ। ਮਜ਼ਾ ਆਇਆ, ਬਿਲਕੁਲ।
ਤੋ ਇਹੀ ਰੀਜ਼ਨ ਹੈ, ਹੋਰ ਕੋਈ ਰੀਜ਼ਨ ਨਹੀਂ ਹੈਗਾ।
ਹੂੰ ਓਕੇ ਜੀ। ਤੇ ਮੈਮ, ਵਾਸਤੂ ਜਿਵੇਂ ਆਪਾਂ ਪੰਜਾਬੀ ਕਮਿਊਨਿਟੀ ਦੀ ਗੱਲ ਕਰਦੇ ਹਾਂ ਤਾਂ ਇਸ ਤੋਂ ਇਲਾਵਾ ਹੋਰ ਜਿਹੜੀਆਂ ਕਮਿਊਨਿਟੀਜ਼ ਹੁੰਦੀਆਂ ਨੇ, ਉਹ ਵੀ ਵਾਸਤੂ 'ਚ ਬਿਲੀਵ ਕਰਦੀਆਂ ਨੇ?
ਹਾਂਜੀ ਹਾਂਜੀ, ਸਭ ਬਿਲੀਵ ਕਰਦੇ ਆ।
ਓਕੇ।
ਸਾਰੇ ਆਲ ਓਵਰ ਵਰਲਡ ਹਰ ਬੰਦਾ ਬਿਲੀਵ ਕਰਦਾ। ਚਾਈਨੀਜ਼ ਦਾ ਆਪਣਾ ਫੈਂਗ ਸ਼ੂਈ ਹੈ, ਉਹ ਫੈਂਗ ਸ਼ੂਈ ਚ ਬਿਲੀਵ ਕਰਦੇ ਆ, ਉਹ ਵੀ ਵਾਸਤੂ ਹੀ ਹੈ, ਕਿਉਂਕਿ ਉਹ ਵੀ ਵਾਟਰ, ਜਿੰਨੇ ਵੀ ਐਲੀਮੈਂਟਸ ਹੈ, ਰਾਈਟ, ਸਾਡੇ ਫਾਈਵ ਐਲੀਮੈਂਟਸ, ਉਹ ਤੇ ਬੇਸਡ ਹੀ ਹੈ ਫੈਂਗ ਸ਼ੂਈ।
ਹੂੰ ਓਕੇ। ਹੂੰ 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 ਜੀ ਜੀ। ਹੂੰ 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 ਜੀ ਜੀ ਜੀ। ਹੂੰ ਓਕੇ।
ਇੰਡੀਆ 'ਚ ਤਾਂ ਵਾਸਤੂ, ਈਵਨ ਨਾਰਥ ਇੰਡੀਆ 'ਚ ਤਾਂ ਹਾਲੇ ਲੋਕ ਥੋੜਾ ਹੁਣ ਬਿਲੀਵ ਕਰਨਾ ਸ਼ੁਰੂ ਕੀਤਾ ਹੈ ਕੁਝ ਸਾਲਾਂ ਤੋਂ, ਬਟ ਸਾਊਥ ਇੰਡੀਆ 'ਚ ਤਾਂ ਲੋਕ ਬਹੁਤ ਜ਼ਿਆਦਾ ਬਿਲੀਵ ਕਰਦੇ ਆ।
ਹੂੰ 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 ਜੀ। ਹੂੰ ਹੂੰ ਹੂੰ
ਉਹਨਾਂ ਦਾ ਤਾਂ ਸਾਰੇ ਘਰ ਜੋ ਵੀ ਉਹਨਾਂ ਦਾ ਹੈਗਾ, ਉਹ ਸਭ ਵਾਸਤੂ ਦੇ ਅਕੋਰਡਿੰਗਲੀ ਹੀ ਹੁੰਦਾ।
ਹੂੰ ਓਕੇ।
ਔਰ ਉਸ ਤੋਂ ਇਲਾਵਾ ਈਵਨ ਵਾਈਟ ਹਾਊਸ ਜਿਹੜਾ ਬਣਿਆ ਹੋਇਆ, ਉਹਦੇ ਤੇ ਇੱਕ ਬੁੱਕ ਵੀ ਹੈਗੀ ਆ, I think its name is Secret Architecture of White House, ਕੁਛ ਇਸ ਤਰ੍ਹਾਂ ਨਾਮ ਹੈਗਾ, ਮੈਨੂੰ ਹੁਣ ਐਗਜ਼ੈਕਟਲੀ ਯਾਦ ਨਹੀਂ ਆ ਰਿਹਾ।
ਹੂੰ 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 ਜੀ ਜੀ ਜੀ। ਹੂੰ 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 ਜੀ ਜੀ ਜੀ।
ਤਾਂ ਉਹਦੀ ਅਗਰ ਆਪ ਪੜ੍ਹੋਗੇ ਤਾਂ ਤੁਹਾਨੂੰ ਪਤਾ ਚੱਲੇਗਾ ਕਿ ਉਹ ਸਾਰਾ ਸਾਡੇ ਜਿਹੜਾ ਵੀ ਹੈਗਾ ਵਾਸਤੂ ਰਿਲੇਟਡ, ਉਹ ਸਾਰੀ ਚੀਜ਼ਾਂ ਹੋਈਆਂ ਹੋਈਆਂ।
ਹੂੰ ਓਕੇ, ਮਤਲਬ ਕਿ ਵਾਸਤੂ ਇੱਕ ਵਰਡ ਹੈ ਇੰਡੀਆ ਦੇ ਵਿੱਚ ਜ਼ਿਆਦਾ ਕਹਿੰਦੇ ਤੇ ਬਾਕੀ ਕਮਿਊਨਿਟੀ 'ਚ ਹੋਰ ਨੇਮ ਨੇ ਇਹਦੇ ਚੇਂਜ ਹੋ ਕੇ, ਡਿਫਰੈਂਟ ਨੇਮਸ ਨੇ।
ਤੋ ਡਿਫਰੈਂਟ ਨੇਮਸ ਹੈ, ਬਟ ਫੋਲੋ ਉਹੀ ਚੀਜ਼ਾਂ ਹੋ ਰਹੀਆਂ।
ਹੂੰ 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 ਜੀ। ਤੇ ਮੈਮ, ਕਿਚਨ ਦੇ ਵੀ ਆਪਾਂ ਖਾਸ ਗੱਲਬਾਤ ਕਰ ਰਹੇ ਸੀਗੇ, ਤਾਂ ਉਹਦੇ ਵਿੱਚ ਕਿਵੇਂ ਰੈਮੀਡੀਜ਼ ਕਰ ਸਕਦੇ ਨੇ?
ਹਾਂਜੀ, ਕਿਚਨ ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਸੋਲਾਂ ਦੀਆਂ ਸੋਲਾਂ ਡਾਇਰੈਕਸ਼ਨਸ ਮੈਂਸ਼ਨ ਕੀਤੀਆਂ, ਕਿਉਂਕਿ ਕਿਚਨ ਸਾਡਾ ਫਾਇਰ ਐਲੀਮੈਂਟ ਰਿਪਰੈਜ਼ੈਂਟ ਕਰਦੀ ਹੈ, ਤਾਂ ਫਾਇਰ ਐਲੀਮੈਂਟ ਨੂੰ ਬੈਲੈਂਸ ਕਰਨਾ ਬਹੁਤ ਜ਼ਰੂਰੀ ਹੈ।
ਹੂੰ ਹੂੰ
ਫਾਇਰ ਐਲੀਮੈਂਟ ਸਾਨੂੰ ਅਗਰੈਸ਼ਨ ਵੀ ਦਿੰਦਾ ਹੈ। ਜੇ ਬੈਲੈਂਸਡ ਹੈ ਤਾਂ ਸਾਨੂੰ ਪਤਾ ਹੈ ਕਿ ਕਿਸ ਟਾਈਮ ਸਾਨੂੰ ਗੁੱਸਾ ਆਉਣਾ ਚਾਹੀਦਾ ਔਰ ਕਿਸ ਟਾਈਮ ਸਾਨੂੰ ਗੁੱਸਾ ਨਹੀਂ ਆਉਣਾ ਚਾਹੀਦਾ। ਜੇ ਫਾਇਰ ਐਲੀਮੈਂਟ ਇੰਬੈਲੈਂਸਡ ਹੋ ਗਿਆ ਤਾਂ ਅਸੀਂ ਅਨਨੈਸੈਸਰਲੀ ਚੀਜ਼ਾਂ ਤੇ ਗੁੱਸਾ ਕਰਦੇ ਰਹਿੰਦੇ ਹਾਂ। ਜੇ ਸਾਡਾ ਫਾਇਰ ਐਲੀਮੈਂਟ ਨਾਰਥ ਚ ਆਉਂਦਾ ਤਾਂ ਬਹੁਤ ਜਲਦੀ ਭੜਕਣਾ ਹੋ ਜਾਂਦੀ, ਜਿਵੇਂ ਪਾਣੀ ਉਛਲਦਾ ਨਾ ਕਿ ਉਹ ਵਾਟਰ ਐਲੀਮੈਂਟ ਹੈ ਔਰ ਫਾਇਰ ਆ ਗਈ, ਦੋਨੋਂ ਕਨੈਕਟ ਹੋ ਗਏ ਤਾਂ ਇੱਕਦਮ ਉਹਦੇ ਚ ਤੋਂ ਬੋਇਲ ਹੋਣਾ ਸ਼ੁਰੂ ਹੋ ਜਾਏਗਾ।
ਹੂੰ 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 ਜੀ।
ਤਾਂ ਇਸ ਤਰ੍ਹਾਂ ਹੀ ਬੰਦੇ ਨੂੰ ਵੀ ਬਹੁਤ ਜਲਦੀ ਜਲਦੀ ਗੁੱਸਾ ਆਉਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਤਾਂ ਬੇਸਿਕਲੀ ਆਪਾਂ ਕਰ ਲੈਂਦੇ ਕਿ ਪਹਿਲੇ ਤਾਂ ਤਿੰਨ ਡਾਇਰੈਕਸ਼ਨਸ ਮੇਨ ਹੈਗੀਆਂ ਦਿੱਲੀ ਕਿਚਨ ਲਈ, south east, south south east and south.
ਹੂੰ
ਇਹਨਾਂ ਤਿੰਨੋਂ ਡਾਇਰੈਕਸ਼ਨਸ ਦੇ ਵਿੱਚ ਜੇ ਤੁਹਾਡਾ ਸਟੋਵ ਹੈਗਾ, ਫਾਇਰ ਐਲੀਮੈਂਟ ਅਸੀਂ ਕਹਿੰਦੇ ਹਾਂ ਕਿਚਨ, ਕਿਚਨ ਮੀਨਸ ਮੇਨ ਜਿਹੜਾ ਹੈਗਾ ਉਹ ਸਟੋਵ ਹੈ, ਕਿ ਤੁਹਾਡਾ ਜਿਹੜਾ ਸਟੋਵ ਹੈ, ਤੁਹਾਡਾ ਜਿਹੜਾ ਗੈਸ ਚੁੱਲ੍ਹਾ, ਉਹ ਕਿੱਥੇ ਆ ਰਿਹਾ।
ਹੂੰ ਹੂੰ ਹੂੰ
ਤਾਂ ਉਸ ਤੋਂ ਇਲਾਵਾ ਓਵਨ ਹੋ ਗਿਆ, ਮਾਈਕ੍ਰੋਵੇਵ ਹੋ ਗਿਆ, ਟੋਸਟਰ ਹੋ ਗਿਆ, ਜਿੰਨੀਆਂ ਵੀ ਚੀਜ਼ਾਂ ਫਾਇਰ ਨਾਲ ਰਿਲੇਟ ਕਰਦੀਆਂ, ਉਹ ਸਾਰੀਆਂ ਚੀਜ਼ਾਂ ਫਾਇਰ ਐਲੀਮੈਂਟ ਹੈਗਾ।
ਜੀ।
ਤਾਂ ਕਿਚਨ 'ਚ ਮੇਨ ਸਾਨੂੰ ਸਭ ਤੋਂ ਜ਼ਿਆਦਾ ਧਿਆਨ ਇਸੀ ਚੀਜ਼ ਦਾ ਦੇਣਾ ਪੈਂਦਾ ਕਿ ਉਹ ਕਿਸ ਡਾਇਰੈਕਸ਼ਨ 'ਚ ਆ ਰਿਹਾ, ਕਿਉਂਕਿ ਜਦੋਂ ਤੁਸੀਂ ਸੈਂਟਰ 'ਚ ਆਪਣਾ ਕੰਪਸ ਰੱਖੋਗੇ ਔਰ ਨੋਟ ਕਰੋਗੇ ਕਿ ਮੇਰੀ ਕਿਚਨ ਕਿੱਧਰ ਆ ਰਹੀ ਹੈ, ਹੋ ਸਕਦਾ ਹੈ ਕਿਉਂਕਿ ਕਈ ਵਾਰ ਇੱਕ ਛੋਟਾ ਘਰ ਹੋਏਗਾ ਤਾਂ ਬਹੁਤ ਸਾਰੀਆਂ ਜ਼ੋਨਸ ਨੂੰ ਕਵਰ ਕਰੇਗਾ।
ਹੂੰ
ਮਤਲਬ ਉੱਥੇ ਸਿਰਫ ਇਹ ਨਹੀਂ ਨਾ ਹੋਏਗਾ ਕਿ ਸਾਊਥ ਈਸਟ ਆ ਰਿਹਾ, ਸਾਊਥ ਆ ਰਿਹਾ ਜਾਂ ਸਾਊਥ ਸਾਊਥ ਈਸਟ।
ਜੀ। ਹੂੰ
ਉਹਦੇ ਛੋਟਾ ਜਿਹਾ ਪਾਰਟ ਜਿਹੜਾ ਹੈਗਾ ਉਹਦਾ, ਉਹ ਮਤਲਬ ਹੋ ਸਕਦਾ ਕਿ ਈ ਐਸ ਸੀ ਚ ਜਾ ਰਿਹਾ ਹੋਏ, ਕੁਝ ਪਾਰਟ ਉਹਦਾ ਐਸ ਐਸ ਡਬਲਿਊ ਚ ਜਾ ਰਿਹਾ ਹੋਏ।
ਹੂੰ ਹੂੰ
ਤਾਂ ਇੰਪੋਰਟੈਂਟ is ਕਿ ਸਾਡਾ ਜਿਹੜਾ ਚੁੱਲ੍ਹਾ ਹੈਗਾ ਉਹ ਕਿੱਥੇ ਹੈਗਾ, ਤੇ ਅਸੀਂ ਚੁੱਲ੍ਹਾ ਨੂੰ ਹੀ ਦੇਖਣਾ ਹੈ ਕਿ ਮੇਰਾ ਚੁੱਲ੍ਹਾ ਐਗਜ਼ੈਕਟਲੀ ਕਿੱਥੇ ਲਾਈ ਕਰਦਾ।
ਹੂੰ ਓਕੇ।
ਤੋ ਦੈਟ ਉਸ ਹਿਸਾਬ ਨਾਲ ਅਸੀਂ ਚੱਲ ਚੱਲੀ south, south south east and south east, ਇਹ ਤਿੰਨੋਂ ਡਾਇਰੈਕਸ਼ਨਸ ਪਰਮਿਸਿਬਲ ਡਾਇਰੈਕਸ਼ਨਸ ਹੈ ਫਾਇਰ ਐਲੀਮੈਂਟ ਲਈ।
ਹੂੰ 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 ਹੂੰ
ਬਟ ਇੱਥੇ ਪ੍ਰੋਬਲਮ ਆ ਜਾਂਦੀ ਹੈ ਕਿ ਲੋਕਾਂ ਦੀ ਕਈ ਵਾਰੀ ਜਿਹੜੀ ਸਲੈਬ ਹੁੰਦੀ ਹੈ ਉਹ ਬਲੈਕ ਕਲਰ ਦੀ ਹੁੰਦੀ ਹੈ, ਰਾਈਟ, ਜਾਂ ਕੋਈ ਹੋਰ ਕਲਰ ਦੀ ਹੁੰਦੀ ਹੈ।
ਹੂੰ ਹੂੰ ਹੂੰ
ਬਲੈਕ ਕਲਰ ਅਗੇਨ ਰਿਪਰੈਜ਼ੈਂਟ ਕਰਦਾ ਵਾਟਰ ਨੂੰ, ਤੇ ਜਦੋਂ ਫਾਇਰ ਔਰ ਫੇਰ ਅਸੀਂ ਉਹਨਾਂ ਨੂੰ ਦੋਨਾਂ ਨੂੰ ਮਿਕਸ ਕਰਤਾ ਤਾਂ ਪ੍ਰੋਬਲਮ ਆ ਜਾਂਦੀ ਹੈ।
ਹੂੰ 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 ਜੀ।
ਤੇ ਇਸ ਕਰਕੇ ਜਿਹੜੀ ਸਾਡੀ ਸਲੈਬ ਦਾ ਕਲਰ ਹੈ ਜਾਂ ਤਾਂ ਆਫ ਵਾਈਟ ਹੋਣਾ ਚਾਹੀਦਾ ਜਾਂ ਸਾਊ ਇਹਨਾਂ ਡਾਇਰੈਕਸ਼ਨ ਦੇ ਵਿੱਚ ਗ੍ਰੀਨ ਵੀ ਹੋ ਸਕਦਾ ਔਰ ਬਰਾਊਨ ਕਲਰ ਵੀ ਹੋ ਸਕਦਾ।
ਹੂੰ ਹੂੰ
ਬਟ ਅਗਰ ਬਲੈਕ ਹੈ ਤਾਂ ਉਹ ਠੀਕ ਨਹੀਂ ਹੈ, ਫਿਰ ਸਾਨੂੰ ਆਪਣੇ ਚੁੱਲ੍ਹੇ ਦੇ ਨੀਚੇ ਫਿਰ ਤੋਂ ਅਗੇਨ ਇੱਕ ਗ੍ਰੀਨ ਸਲੈਬ ਲਗਾਣੀ ਹੀ ਪਏਗੀ।
ਹੂੰ ਓਕੇ।
ਉਹਦੀ ਰੈਮੇਡੀ ਇਹੀ ਹੈ ਕਿ ਅਸੀਂ ਇੱਕ ਗ੍ਰੀਨ ਸਲੈਬ ਉਹਦੇ ਨੀਚੇ ਰੱਖ ਦਈਏ, ਮਤਲਬ ਕੋਈ ਵੀ ਟਾਈਲ ਦਾ ਪੀਸ ਲੈ ਆਈਏ, ਕੋਈ ਮੈਟ ਲੈ ਆਈਏ, ਕੋਈ ਮੈਟਲ ਦੇ ਉੱਪਰ ਕਲਰ ਕਰ ਲਈਏ ਗ੍ਰੀਨ ਕਲਰ, ਤਾਂ ਉਹ ਅਸੀਂ ਆਪਣੇ ਚੁੱਲ੍ਹੇ ਦੇ ਨੀਚੇ ਰੱਖ ਦਈਏ।
ਹੂੰ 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 ਓਕੇ। ਹੂੰ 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 ਜੀ।
ਸਿਮਿਲਰਲੀ ਓਵਨ ਦੇ ਨੀਚੇ ਰੱਖ ਲਈਏ, ਮਾਈਕ੍ਰੋਵੇਵ ਦੇ ਨੀਚੇ ਉਹਨਾਂ ਨੂੰ ਅਸੀਂ ਪਲੇਸ ਕਰ ਦਿੰਦੇ ਹਾਂ, ਤਾਂ ਫਿਰ ਸਾਡੇ ਜਿਹੜੇ ਉਹਦੇ ਬੈਡ ਇਫੈਕਟਸ ਉਹ ਖਤਮ ਹੋ ਜਾਂਦੇ ਆ।
ਹੂੰ ਹੂੰ ਓਕੇ।
ਬਟ ਅਦਰਵਾਈਜ਼ we black colour ਆਣਾ ਸਲੈਬ 'ਚ, ਫਾਇਰ ਜ਼ੋਨ 'ਚ, ਉਹ ਗਲਤ ਹੈ, ਹੋਣੀ ਨਹੀਂ ਚਾਹੀਦੀ ਬਲੈਕ ਸਲੈਬ।
ਹੂੰ ਹੂੰ ਓਕੇ।
ਤਾਂ ਉਹਨੂੰ ਜੇ ਤੁਸੀਂ ਕੁਝ ਪੇਂਟ ਕਰਵਾ ਸਕਦੇ ਹੋ, ਕੋਈ ਹੋਰ ਉਹਦੇ ਉੱਪਰ ਕੋਈ ਕਵਰਿੰਗ ਲਗਵਾ ਸਕਦੇ ਹੋ, ਤਾਂ ਉਹ ਕਰਨਾ ਚਾਹੀਦਾ।
ਹੂੰ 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 ਜੀ ਜੀ ਜੀ। ਓਕੇ। ਤੇ ਨਾਲੇ ਮੈਮ, ਜੇਕਰ ਹੋਰ ਰੈਮੇਡੀਜ਼ ਵੀ ਦਰਸ਼ਕਾਂ ਨੇ ਪੁੱਛਣੀਆਂ ਹੋਣ, ਤੁਹਾਡੇ ਨਾਲ ਕੰਟੈਕਟ ਕਰ ਸਕਦੇ। ਤੁਸੀਂ ਖੁਦ ਵੀ ਉਹਨਾਂ ਦੇ ਘਰ ਜਾ ਕੇ ਰੈਮੇਡੀਜ਼ ਨੇ ਜਿਹੜੀਆਂ ਕਰੋਗੇ?
ਹਾਂਜੀ ਹਾਂਜੀ, ਅਸੀਂ ਉਹਨਾਂ ਦੇ ਘਰ ਵਿਜ਼ਿਟ ਜ਼ਰੂਰ ਕਰਦੇ ਹਾਂ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਕੋਈ ਚੀਜ਼ ਜਿੱਦਾਂ ਵੀਡੀਓਜ਼ ਜਾਂ ਫੋਟੋਜ਼ ਭੇਜੀਆਂ, ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੁੰਦੀ ਹੈ, ਤਾਂ ਉਹ ਜਾ ਕੇ ਪਤਾ ਚੱਲਦਾ।
ਹੂੰ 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 ਜੀ ਜੀ ਜੀ।
ਜਿਹੜੀ ਐਨਰਜੀਜ਼ ਫੀਲ ਕਰਨੀ ਹੈ ਉਹ ਹੋ ਜਾਂਦਾ, ਪਤਾ ਚੱਲ ਜਾਂਦਾ ਕਿ ਪ੍ਰੋਬਲਮ ਨਾਲ ਰਿਲੇਟਡ ਜਾਂ ਗੱਲ ਕਰਕੇ ਪਰਸਨ ਨਾਲ ਕਿ ਇਹਨੂੰ ਇਹ ਪ੍ਰੋਬਲਮਸ ਹੈ।
ਹੂੰ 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 ਜੀ ਜੀ ਜੀ। ਹੂੰ ਹੂੰ ਹੂੰ।
ਬਟ ਸਟਿਲ ਜਦੋਂ ਤੁਸੀਂ ਉਹਨਾਂ ਦੇ ਘਰ ਜਾਂਦੇ ਹੋ, ਜਦ ਤੁਸੀਂ ਘਰ ਵਿਜ਼ਿਟ ਕਰਦੇ ਹੋ, ਤਾਂ ਤੁਹਾਨੂੰ ਉਹ ਸਾਰੀਆਂ ਐਨਰਜੀਜ਼ ਫੀਲ ਹੁੰਦੀਆਂ ਕਿ ਕਿੱਥੇ ਕਿਹੜੀ ਪ੍ਰੋਬਲਮ ਹੈਗੀ ਹੈ, ਤਾਂ ਉਹਦੇ ਹਿਸਾਬ ਨਾਲ ਰਿਜ਼ਲਟ ਜੋ ਹੈ ਉਹ ਆ ਜਾਂਦੇ ਆ।
ਜੀ। ਹੂੰ ਹੂੰ। ਓਕੇ ਜੀ, ਤੇ ਮੈਮ ਜਾਣ ਤੋਂ ਪਹਿਲਾਂ ਇੱਕ ਵਾਰੀ ਆਪਣੇ ਕੰਟੈਕਟ ਡਿਟੇਲ ਸਾਂਝੀਆਂ ਕਰ ਦਿਓ ਤੇ ਜੇਕਰ ਕੁਝ ਹੋਰ ਦੱਸਣਾ ਚਾਹੁੰਦੇ ਹੋ, ਉਹ ਵੀ ਦੱਸ ਸਕਦੇ ਹੋ।
ਹਾਂਜੀ, ਅੱਜ ਜਿਸ ਤਰ੍ਹਾਂ ਅਸੀਂ ਕਿਚਨ ਕੀਤਾ, ਬਟ ਕਿਚਨ ਕੰਪਲੀਟ ਨਹੀਂ ਹੋਇਆ ਹਾਲੇ। ਅਸੀਂ ਸਿਰਫ ਇਹੀ ਦੱਸ ਪਾਏ ਕਿ ਇਹਨਾਂ ਤਿੰਨ ਡਾਇਰੈਕਸ਼ਨਸ ਦੇ ਵਿੱਚ ਪਰਮਿਸਿਬਲ ਹੈ, ਬਟ ਬਾਕੀ ਜਿਹੜੀਆਂ ਸਾਰੀਆਂ ਡਾਇਰੈਕਸ਼ਨਸ ਉਹਨਾਂ ਨੂੰ ਐਕਸਪਲੇਨ ਨਹੀਂ ਕਰ ਪਾਏ।
ਹੂੰ
ਤਾਂ ਮੈਂ ਆਪਣੇ ਇੱਕ ਮੋਟੀ ਜੀ ਰੈਮੇਡੀ ਦੇ ਦਿੰਨੀ ਆ ਆਪ ਨੂੰ ਕਿ ਅਗਰ ਆਪ ਦੀ ਕਿਚਨ ਐਨ ਐਨ ਡਬਲਿਊ ਤੋਂ ਲੈ ਕੇ ਸਾਊਥ ਈਸਟ ਤੱਕ ਆ ਰਹੀ ਹੈ, ਰਾਈਟ, ਔਰ ਆਪ ਦਾ ਜਿਹੜਾ ਸਟੋਵ ਹੈ ਤਾਂ ਉਹਦੇ ਨੀਚੇ ਤੁਸੀਂ ਗ੍ਰੀਨ ਸਲੈਬ ਰੱਖ ਦਿਓ, ਉਹ ਰੈਮੇਡੀ ਹੈ।
ਹੂੰ ਹੂੰ
ਜਿਸ ਤਰ੍ਹਾਂ ਮੈਂਨੇ ਸਾਰੀਆਂ ਡਾਇਰੈਕਸ਼ਨਸ ਐਕਸਪਲੇਨ ਕੀਤੇ, ਐਟਰੀਬਿਊਟਸ, ਉਹਨਾਂ ਨਾਲ ਰਿਲੇਟਡ ਵੀ ਤੁਹਾਨੂੰ ਪ੍ਰੋਬਲਮਸ ਆ ਰਹੀਆਂ, ਤੇ ਇਹਦਾ ਮਤਲਬ ਤੁਹਾਡੀ ਜਿਹੜੀ ਕਿਚਨ ਹੈਗੀ ਹੈ ਉੱਥੇ, ਉਹ ਵੀ ਤੁਹਾਨੂੰ ਪ੍ਰੋਬਲਮ ਦੇ ਰਹੀ ਹੈ, ਤਾਂ ਆਪ ਕਿਚਨ ਦੇ ਨੀਚੇ ਗ੍ਰੀਨ ਸਲੈਬ ਰੱਖ ਦਿਓ।
ਹੂੰ ਹੂੰ।
ਸਾਊਥ ਸਾਊਥ ਵੈਸਟ ਤੋਂ ਲੈ ਕੇ ਅਗਰ ਨਾਰਥ ਵੈਸਟ ਤੱਕ ਤੁਹਾਡੀ ਕਿਚਨ ਆ ਰਹੀ ਹੈ, ਤਾਂ ਉਹਦੇ ਨੀਚੇ ਯੈਲੋ ਸਲੈਬ ਰੱਖ ਦਿਓ, ਫਾਇਰ ਐਲੀਮੈਂਟਸ ਦੇ ਨੀਚੇ।
ਓਕੇ।
ਹਾਂਜੀ, ਬਾਕੀ ਅਗਰ ਆਪ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਮੈਨੂੰ WhatsApp ਕਰ ਸਕਦੇ ਹੋ। ਕਈ ਵਾਰੀ ਹੁੰਦਾ ਕਿ ਬੰਦਾ ਫੋਨ ਨਹੀਂ ਉਠਾਉਂਦਾ, ਤਾਂ ਆਪ ਮੈਨੂੰ WhatsApp ਤੇ ਮੈਸੇਜ ਦੇ ਦਿਓ ਔਰ ਮੈਂ ਤੁਹਾਨੂੰ ਕਾਲ ਬੈਕ ਕਰ ਲੂੰਗੀ।
ਬਿਲਕੁਲ, ਤੇ ਨਾਲ ਹੀ ਮੈਮ ਅੱਜ ਦੇ ਪ੍ਰੋਗਰਾਮ ਲਈ ਇੰਨਾ ਹੀ। ਤੁਹਾਡਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ ਸਟੂਡੀਓ ਚ ਆਉਣ ਲਈ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ, ਜਿਸ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਵੱਖ-ਵੱਖ ਡਾਇਰੈਕਸ਼ਨਸ ਨੂੰ ਲੈ ਕੇ, ਉਹਨਾਂ ਦੀ ਕੀ ਇੰਪੋਰਟੈਂਸ ਹੁੰਦੀ ਹੈ, ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਹੈ ਤੇ ਖਾਸ ਕਿਚਨ ਨੂੰ ਲੈ ਕੇ ਗੱਲਬਾਤ ਕੀਤੀ ਗਈ ਹੈ। ਤੇ ਜੇਕਰ ਤੁਸੀਂ ਇਸ ਤੋਂ ਇਲਾਵਾ ਹੋਰ ਕੋਈ ਸਵਾਲ ਪੁੱਛਣਾ ਚਾਹੁੰਦੇ ਹੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਰਹੀ ਹੈ, ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਮੋਨਿਕਾ ਜੀ ਦੇ ਨਾਲ। ਸਕਰੀਨ ਦੇ ਉੱਤੇ ਨੰਬਰ ਫਲੈਸ਼ ਹੋ ਰਿਹਾ, ਤੁਸੀਂ ਮੈਸੇਜ ਵੀ ਡ੍ਰੌਪ ਕਰ ਸਕਦੇ ਹੋ ਜਾਂ ਫਿਰ ਕਾਲ ਵੀ ਕਰ ਸਕਦੇ ਹੋ। ਫਿਲਹਾਲ ਸਾਡੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।